ਹਰਿਆਣਾ, Chandigarh, Punjab ਤੇ ਟਰਾਈ ਸਿਟੀ, ਆਪਾਂ ਤਿੰਨ ਤਾਂ ਸਟੇਟਾਂ ਹੋ ਗਈਆਂ, ਚੌਥੀ Chandigarh ਦੀ ਹੋ ਗਈ ਟਰਾਈ ਸਿਟੀ ਵਾਲੀ, ਸਾਰੇ ਇਹਦੇ 'ਚ ਇਕੱਠੇ ਹੋ ਕੇ ਸ਼ਾਮਲ ਨੇ। ਉਹਨਾਂ ਨੇ ਮੰਗ ਕੀਤੀ ਹੈ ਵੀ ਸਾਡੇ ਰੇਟ ਇੱਕ ਫਿਕਸ ਕਰ ਦਿਓ ਤਾਂ ਕਿ ਸਾਡੇ ਇਹ ਝਗੜੇ ਝੇੜੇ ਲੜਾਈਆਂ ਮੁੱਕ ਜਾਣ।
ਹੁਣੇ ਹੁਣੇ ਇਹਨਾਂ ਨੇ ਐਗਰੀਗੇਟਰ ਪਾਲਿਸੀ 'ਚ ਇੱਕ ਹੋਰ ਨਵੀਂ ਚੀਜ਼ ਐਡ ਕਰੀ ਸੀਗੀ, ਮੈਂ ਜਿਹੜੀ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਚਾਰ ਰਾਈਡਾਂ ਬਿਨਾਂ ਨਾਨ ਕਮਰਸ਼ੀਅਲ ਗੱਡੀਆਂ ਲਾ ਸਕਦੀਆਂ ਨੇ।
ਹੂੰ ਹੂੰ ਅੱਛਾ,
ਇਹ ਹੁਣ ਅਸੀਂ ਦੁਬਾਰਾ ਸੋਧ ਕਰਾਇਆ Chandigarh ਦੇ ਵਿੱਚ, ਬਿਨਾਂ ਨਾਨ ਕਮਰਸ਼ੀਅਲ ਗੱਡੀਆਂ ਦਾ ਇਹਨਾਂ ਨੇ, ਹਾਂ, ਇਹਨਾਂ ਨੇ ਵੇਰਵਾ, ਹਾਂ, ਇਹਨਾਂ ਨੇ ਵੇਰਵਾ ਪਾਤਾ ਸੀਗਾ।
ਚਾਰ ਰਾਈਡਸ ਨਾਨ ਕਮਰਸ਼ੀਅਲ ਗੱਡੀ, ਜਿੱਦਾਂ ਮੈਂ ਆਪਣੇ ਘਰੇ ਰੱਖੀ ਆਪਣੀ, ਜਾਂ ਜਿਵੇਂ ਆਹ ਖੜੀ ਹੈ। ਹਾਂ,
ਉਹ ਵੇਰਵਾ ਹੁਣ ਦੁਬਾਰਾ ਸੋਧ ਕਰਕੇ ਹਾਂ, ਨੁਕਸਾਨ ਹੈ ਬਹੁਤ ਜ਼ਿਆਦਾ।
ਉਹਦਾ ਫਿਰ ਤੁਹਾਨੂੰ ਨੁਕਸਾਨ ਹੈ
ਫਿਰ CNG petrol ਕੋਈ ਵੀ ਗੱਡੀ ਹੈ 6 ਰੁਪਏ ਪੈਂਦੀ।
ਘੱਟੋ ਘੱਟ। ਹੂੰ
ਹਾਂ, ਅਤੇ ਜੇ ਉਹਦੀ ਇੰਸ਼ੋਰੈਂਸ, ਟੈਕਸ ਅਤੇ ਪਰਮਿਟ, ਕਾਗਜ਼ ਪੱਤਰ ਲਗਾਏ ਜਾਣ, ਜੋ ਵੀ ਚਾਰੇ ਟਾਇਰ ਲਵਾਏ ਜਾਣ, ਤਾਂ ਲਾ ਲਓ ਵੀ ਗੱਡੀ ਫਿਰ 8 ਰੁਪਏ ਪੈ ਗਈ, 9 ਰੁਪਏ।
ਹੂੰ ਪੋਲਿਊਸ਼ਨ। ਤੁਹਾਡੇ ਕੋਲ ਕਿੰਨੀਆਂ ਗੱਡੀਆਂ?
ਮੇਰੇ ਕੋਲ ਤਾਂ ਫਿਲਹਾਲ ਸਾਰੀਆਂ ਵੇਚ ਬੂਚ ਕੇ ਇੱਕ ਗੱਡੀ ਰਹਿ ਗਈ ਜੀ ਹੁਣ। ਹਾਂ, ਪਹਿਲਾਂ 25 ਤੇ 30 ਗੱਡੀਆਂ ਸੀਗੀਆਂ।
ਅੱਛਾ, ਪਹਿਲਾਂ ਕਿੰਨੀਆਂ ਸੀ? 25 30।
ਹਾਂਜੀ,
ਮੈਂ 25 ਸਾਲਾਂ 'ਚ ਇੱਕ ਸਾਲ 'ਚ ਇੱਕ ਗੱਡੀ ਗਈ, ਹੁਣ 25 ਸਾਲਾਂ 'ਚ ਇੱਕ ਰਹਿ ਗਈ ਹੈ।
ਜਿਨ੍ਹਾਂ ਕੋਲ 200-200 ਗੱਡੀਆਂ ਸੀਗੀਆਂ, ਉਹਨਾਂ ਕੋਲ ਵੀ ਬਾਈ 4 ਤੇ 5 ਗੱਡੀਆਂ ਰਹਿ ਗਈਆਂ।
ਵਜ੍ਹਾ?
ਦਿੱਲੀ ਦੇ ਵਿੱਚ ਆ ਸਾਰਾ ਕਾਰੋਬਾਰ ਕੰਪਨੀਆਂ ਨੇ ਖਤਮ ਹੀ ਕਰਤਾ।
ਹੁਣ ਤੁਸੀਂ ਜਿਹੜੀ ਚਿੱਠੀ ਦੇ ਕੇ ਆਏ ਹੋ Chandigarh SDA ਨੂੰ, ਉਹ 'ਚ ਕਿੰਨਾ ਰੇਟ ਕਰਨ ਦੀ ਮੰਗ ਕੀਤੀ ਹੈ?
ਉਹ 'ਚ ਅਸੀਂ ਕਿਹਾ ਵੀ ਬਾਈ ਘੱਟ ਤੇ ਘੱਟ ਸਾਨੂੰ 25 ਰੁਪਏ ਰੇਟ ਮਿਲਣਾ ਚਾਹੀਦਾ। ਛੜਾ ਬੰਦਾ ਹੁਣ ਜਿਹੜਾ ਡਰਾਈਵਰ ਛੜਾ ਏ ਵਿਚਾਰਾ ਵਿਆਹਿਆ ਵਾ ਨਹੀਂ ਹੈਗਾ, ਉਹਨੂੰ ਤਾਂ ਹਾਲੇ ਪਤਾ ਨਹੀਂ ਲੱਗ ਰਿਹਾ ਨਾ ਖਰਚੇ ਕਿਆ ਏ।
ਹੂੰ
ਹੁਣ ਜਿਹੜੇ ਵਿਆਹੇ ਵੇ, ਜਿਨ੍ਹਾਂ ਦੇ ਬੱਚੇ ਆ, ਮਾਂ ਬਾਪ ਹੈ, ਫੈਮਲੀਆਂ, ਸਕੂਲਾਂ ਦੇ ਖਰਚੇ, ਉਹ ਡਰਾਈਵਰ ਕਿੱਥੇ ਸਰਵਾਈਵ ਕਰਨਗੇ?
ਘਰਾਂ ਦੇ ਕਿਰਾਏ,
ਜੇ ਗੱਡੀ ਨਹੀਂ ਵੀ ਚੱਲੂਗੀ ਤਾਂ ਇਹ ਖਰਚੇ ਤਾਂ ਖੜਾ ਹੀ ਹੈ। ਇੱਕ ਸਾਡੀ ਇੰਸ਼ੋਰੈਂਸ ਬਾਕੀ ਗੱਡੀਆਂ ਨਾਲੋਂ ਮਹਿੰਗੀ ਹੈ, ਕਿਉਂਕਿ ਮੈਂ ਚਾਰ ਸਵਾਰੀਆਂ ਦੀ ਵੀ, ਹਾਂ, ਚਾਰ ਸਵਾਰੀਆਂ ਦੀ ਵੀ ਇੰਸ਼ੋਰੈਂਸ ਨਾਲ ਹੋਣੀ ਹੈ।
ਕਮਰਸ਼ੀਅਲ। ਹੂੰ
ਇਸ ਲਈ ਸਾਡੇ ਸਿਰ 'ਤੇ ਤਾਂ ਸਮਝ ਲੈ ਵੀ ਚਿੱਟਾ ਹਾਥੀ ਅਸੀਂ ਘਰਾਂ ਬੰਨ੍ਹ ਲਿਆ, ਉਹਨੂੰ ਪਾਲਣਾ ਹੀ ਪਾਲਣਾ।
ਨਹੀਂ, ਪਰ ਲੋਕ ਤਾਂ ਕਹਿੰਦੇ 34 ਰੁਪਏ ਤੱਕ।
ਜਿਹੜੀ ਸੈਂਟਰ ਸਰਕਾਰ ਹੈ, ਉਹ ਆਪਣੀ ਐਗਰੀਗੇਟਰ ਪਾਲਿਸੀ 'ਚ ਸਾਨੂੰ ਮੈਕਸੀਮਮ ਰੇਟ 34 ਰੁਪਏ ਦੇ ਰਹੀ ਹੈ।
ਹੂੰ
ਸਰਕਾਰ ਸਾਨੂੰ ਸੋਚ ਰਹੀ ਹੈ ਵੀ ਇਹਨਾਂ ਦਾ 34 ਰੁਪਏ ਹਿਸਾਬ ਨਾਲ ਖਰਚਾ ਪਾਣੀ ਚੱਲ ਰਿਹਾ।
ਹੂੰ
ਸਰਕਾਰ ਨੇ ਠੀਕ ਹੈ ਉਹਨਾਂ 34 ਰੁਪਏ ਮੈਕਸੀਮਮ ਤੈਅ ਕਰਤਿਆ, ਪਰ ਸਰਕਾਰ ਇਹ ਨਹੀਂ ਦੇਖ ਰਹੀ ਵੀ ਮਿਨੀਮਮ ਕਿਹਨੇ ਤੈਅ ਕਰਨਾ।
ਹੂੰ
ਜਿੰਨੀਆਂ ਵੀ ਇਹ ਕੰਪਨੀਆਂ ਆ ਰਹੀਆਂ ਬਾਹਰ ਦੀਆਂ, ਚਾਹੇ ola, uber, ਚਾਹੇ ਇੰਡੀਅਨ ਕੰਪਨੀਆਂ ਏ, ਹਾਂ, ਰੈਪੀਡੋ, ਕੋਈ ਵੀ ਕੰਪਨੀ ਹੈ, ਇਹਨਾਂ ਦਾ ਇੱਕ ਐਗਰੀਗੇਟਰ ਪਾਲਿਸੀ ਤਿਆਰ ਕਰੀ ਤੀ ਸਰਕਾਰ ਨੇ, ਜਿਸ ਦੇ ਵਿੱਚ ਡਰਾਈਵਰਾਂ ਦੇ ਬਹੁਤ ਹੱਕ ਵੀ ਨੇ ਉਸ ਪਾਲਿਸੀ ਦੇ ਵਿੱਚ, ਅਤੇ ਕੰਪਨੀਆਂ ਨੂੰ ਕੁਛ ਰਿਡਕਸ਼ਨਾਂ ਵੀ ਨੇ।
ਰੈਪੀਡੋ ਕੋਈ ਵੀ ਹੈ, indrive. ਹੂੰ ਕਿਹੜੇ ਸਾਲ ਦੀ ਇਹ ਗੱਲ ਹੈ ਇਹ?
ਇਹ ਜੀ 2014 ਦੀ ਐਗਰੀਗੇਟਰ ਪਾਲਿਸੀ ਹੈ। 50,000 ਗੱਡੀ PB number ਦੀ ਹੋਇਆ ਟੋਟਲ Punjab ਦੇ ਵਿੱਚ, ਜਿਹਦੇ ਵਿੱਚੋਂ 30, ਹਾਂ, ਜਿਹਦੇ ਵਿੱਚੋਂ 30,000 Punjab 'ਚ ਹੋਊਗੀ ਅਤੇ 20,000 ਗੱਡੀ ਕਮ ਸੇ ਕਮ ਇਹਨਾਂ ਏਰੀਆ 'ਚ ਹੈਗੀ।
ਪੂਰੇ Punjab 'ਚ? ਹਾਂ, ਇਹ ਜਿਹੜੇ ਤੁਹਾਡੇ ਕਿਰਾਏ ਹੈ, ਇਹ ਕੌਣ ਤੈਅ ਕਰਦਾ?
ਕਿਰਾਏ ਕਿਸੇ ਜ਼ਮਾਨੇ ਮਾ ਤਾਂ ਟੈਕਸੀ ਵਾਲੇ ਖੁਦ ਤੈਅ ਕਰਦੇ ਸੀਗੇ, ਅਤੇ ਅੱਜ ਕੰਪਨੀਆਂ ਤੈਅ ਕਰ ਰਹੀਆਂ ਏ।
ਹੂੰ
ਜਿਹੜਾ ਜੇ ਕਿਸੇ ਬੰਦੇ ਨੇ 100 ਕਿਲੋਮੀਟਰ ਜਾਣਾ, ਜਿਸ ਦਿਨ ਦੀਆਂ ਐਗਰੀਗੇਟਰ ਕੰਪਨੀਆਂ ਆਈਆਂ ਉਸ ਦਿਨ ਦਾ ਤਾਂ ਉਹ 1 ਵੇ ਸ਼ੁਰੂ ਹੋ ਗਿਆ ਵਾ ਸਿਸਟਮ।
ਹੂੰ
100, ਹਾਂ, ਆਉਣ ਜਾਣ ਕਰਨਾ ਬਹੁਤ ਗੱਡੀਆਂ ਦਾ ਘੱਟ ਗਿਆ ਵਾ ਇਹ।
ਆਉਣ ਜਾਣ ਨਹੀਂ ਕਰੂਗਾ। ਵਜ੍ਹਾ?
ਵਜ੍ਹਾ ਇਹੀ ਹੈ ਵੀ ਹਰੇਕ ਬੰਦਾ 1 ਵੇ ਕੰਪਨੀਆਂ ਇੱਕ ਸਾਈਡ ਦਾ ਹੀ ਪੈਸਾ ਦੇ ਰਹੀਆਂ, ਉੱਧਰ ਜਾ ਕੇ ਬੰਦਾ ਖੜ੍ਹ ਜਾਂਦਾ, ਉਹ ਭਾਵੇਂ ਖਾਲੀ ਮੁੜ ਕੇ ਆਵੇ, ਭਾਵੇਂ ਕਲਾਇੰਟ ਮਿਲੇ ਨਾ ਮਿਲੇ, ਜਾਂ ਮਿਲ ਜੇ ਤਾਂ 100 ਸੁੱਖ ਹੈ, ਨਹੀਂ ਤਾਂ ਫਿਰ ਜਿੰਨੇ ਮੈਂ ਗਿਆ ਉਨੇ ਮੈਂ ਵਾਪਸ ਆ ਗਿਆ, ਸਮਝ ਲੈ ਜ਼ੀਰੋ ਹੀ ਹੁੰਦਾ।
ਹੂੰ ਹੂੰ
ਮਨਮੋਹਨ ਸਰਕਾਰ ਜਦੋਂ 2004 ਚ ਆਈ ਸੀਗੀ, 4 ਤੇ ਬਾਅਦ ਇਹਨਾਂ ਕੰਪਨੀਆਂ ਨੇ ਫਿਰ ਅਗਲੀ ਇਸ ਟਰਮ 'ਚ ਜਦੋਂ ਮਨਮੋਹਨ ਸਰਕਾਰ ਆਈ ਹੈ, ਜਦ ਇਹਨਾਂ ਕੰਪਨੀਆਂ ਨੇ ਆਪਣੇ, ਹਾਂ, 9 ਤੋਂ 14 ਵਾਲੀਆਂ 'ਚ ਇਹਨਾਂ ਨੇ ਆਪਣੇ ਪੈਰ ਪਸਾਰਨੇ ਸ਼ੁਰੂ ਕਰੇ।
ਹਾਂ, 9 ਤੋਂ 14। ਹੂੰ
ਉਸ ਟਾਈਮ ਸਰਕਾਰ ਨੇ ਰੋਕ ਵੀ ਲਾਈ ਇਹਨਾਂ ਕੰਪਨੀਆਂ ਤੇ, ਪਰ ਫਿਰ ਵੀ ਇਹ ਪੈਰ ਵਸਾਉਂਦੀਆਂ ਵਸਾਉਂਦੀਆਂ, ਜਾਣੀ ਕਿ ਕੋਈ ਲਾਇਸੈਂਸ ਨਹੀਂ ਤੇ ਐਗਰੀਗੇਟਰ ਪਾਲਿਸੀ ਨਹੀਂ ਤੀ।
ਹੂੰ ਹੂੰ
ਉਸ ਤੋਂ ਬਾਅਦ ਇਹਨਾਂ ਦੀ ਫਿਰ ਐਗਰੀਗੇਟਰ ਪਾਲਿਸੀ ਵੀ ਬਣੀ, ਸਾਰਾ ਸਿਸਟਮ ਇਹਨਾਂ ਦਾ ਤੈਅ ਹੋਇਆ, ਜਾਣੀ ਕਿ ਕੰਪਨੀਆਂ ਅੱਜ ਪੂਰੇ ਤਰੀਕੇ ਨਾਲ ਹਿੰਦੁਸਤਾਨ ਦੇ ਟਰਾਂਸਪੋਰਟ ਸਿਸਟਮ ਦੇ ਕਾਬਜ਼ ਹੋ ਚੁੱਕੀਆਂ।
ਹੂੰ ਨਹੀਂ, ਇਹਨੇ ਤੁਹਾਡੇ ਢਿੱਡ ਤੇ ਲੱਤ ਮਾਰਤੀ ਪਾਲਿਸੀ ਨੇ।
ਬਹੁਤ ਬੁਰੇ ਤਰੀਕੇ ਨਾਲ ਪਾਲਿਸੀ ਨਹੀਂ, ਇਹ ਕੰਪਨੀ ਨੇ ਲੱਤ ਮਾਰਤੀ ਔਰ ਸਾਡੀ ਸਰਕਾਰਾਂ ਦੀ ਅਣਦੇਖੀ ਕਾਰਨ ਬੰਦੇ ਬੇਰੁਜ਼ਗਾਰ ਹੋ ਰਹੇ। ਉਸ ਟਾਈਮ ਕਮ ਸੇ ਕਮ ਲਾ ਲਓ ਤੁਸੀਂ 8 ਘੰਟੇ 80 ਕਿਲੋਮੀਟਰ ਦਾ 800 ਰੁਪਈਆ ਸੀਗਾ, 10 ਰੁਪਏ ਕਿਲੋਮੀਟਰ ਉਸ ਟਾਈਮ ਲੈਂਦੇ ਸੀਗੇ।
ਨਹੀਂ, 10 ਰੁਪਏ ਲਾ ਲਓ। ਅੱਜ ਕੱਲ੍ਹ ਕਿੰਨਾ ਚੱਲ ਰਿਹਾ?
ਹਾਂਜੀ, ਅੱਜ 11 ਰੁਪਏ।
25 ਸਾਲਾਂ 'ਚ 1 ਰੁਪਿਆ ਵਧਿਆ।
ਹਾਂਜੀ, 25 ਸਾਲਾਂ 'ਚ 22 ਰੁਪਏ, 11 ਰੁਪਏ, 12 ਰੁਪਏ ਚੱਲ ਰਿਹਾ।
ਸੋ ਟੈਕਸੀਆਂ ਜਿਹੜਾ ਹੈਗੀਆਂ ਨੇ ਆਮ ਬੰਦਿਆਂ ਦੀ ਜ਼ਿੰਦਗੀ ਦਾ ਬਹੁਤ ਮਹੱਤਵਪੂਰਨ ਹਿੱਸਾ ਹੈਗੀਆਂ ਨੇ। ਬੰਦੇ ਨੇ ਕਿਤੇ ਨੇੜੇ ਤੇੜੇ ਜਾਣਾ ਹੋਵੇ, ਦੂਰ ਜਾਣਾ ਹੋਵੇ, ਆਊਟ ਆਫ ਸਟੇਸ਼ਨ ਜਾਣਾ ਹੋਵੇ, ਪਹਾੜੀ ਏਰੀਏ 'ਚ ਜਾਣਾ ਹੋਵੇ, ਲੋਕ ਆਪਣੀ ਗੱਡੀ ਨਾਲੋਂ ਟੈਕਸੀਆਂ ਨੂੰ ਇਹ ਪ੍ਰੈਫਰੈਂਸ ਦਿੰਦੇ ਨੇ, ਪਹਿਲ ਦਿੰਦੇ ਨੇ ਵੀ ਟੈਕਸੀ ਕਰਕੇ ਚਲੇ ਜਾਂਦੇ ਆ। ਤੇ ਆਮ ਤੌਰ ਤੇ ਅਕਸਰ ਅਸੀਂ ਘਟਨਾਵਾਂ ਵੀ ਦੇਖਦੇ ਹਾਂ, ਕਈ ਵਾਰ ਸਵਾਰੀ ਅਤੇ ਡਰਾਈਵਰ ਦੇ ਵਿੱਚ ਜਾਂ ਗੱਡੀ ਮਾਲਕ 'ਚ ਪੈਸਿਆਂ ਨੂੰ ਲੈ ਕੇ ਲੜਾਈਆਂ ਹੋ ਜਾਂਦੀਆਂ। ਕਦੀ ਉਹ ਕਹਿੰਦੇ ਆ ਟੋਲ ਤੂੰ ਕਟਾ, ਕਦੀ ਉਹ ਕਹਿੰਦੇ ਆ ਐਕਸਟਰਾ ਤੈਨੂੰ ਰਾਤ ਦਾ ਨਹੀਂ ਦੇਣਾ, ਕਦੀ ਉਹ ਕਹਿੰਦੇ ਰਾਤ ਨੂੰ ਤੈਨੂੰ ਰੋਟੀ ਆਪਣੇ ਸਿਰ ਤੇ ਹੋ ਕੇ ਖਾਣੀ ਪਊਗੀ, ਕਦੀ ਕੋਈ ਹੋਰ ਭੰਨ ਤੋੜ ਹੋਊਗੀ ਗੱਡੀ ਦੀ ਕਿਤੇ ਰਾਹ ਜਾਂਦੇ ਹੋਏ ਤਾਂ ਉਹ ਕਦੀ ਕਲੇਮ ਨਹੀਂ ਮੰਨਦਾ, ਸਭ ਡਰਾਈਵਰ ਦੇ ਸਿਰ ਜਾਂ ਕਹੀਏ ਗੱਡੀ ਮਾਲਕ ਦੇ ਸਿਰ ਪੈਂਦਾ। ਸੋ ਕਿਰਾਏ ਨੂੰ ਲੈ ਕੇ ਬੜੇ ਝੰਜਟ ਰਹਿੰਦੇ ਨੇ। ਹੁਣ STA ਜਿਹੜਾ Chandigarh ਹੈਗਾ, ਸਟੇਟ ਟਰਾਂਸਪੋਰਟ ਅਥਾਰਟੀ, ਉਹਨਾਂ ਤੱਕ ਇੱਕ ਜੇ ਆਪਾਂ ਕਹੀਏ ਬਈ ਇੱਕ ਪੱਤਰ ਪਹੁੰਚਿਆ ਤਕਰੀਬਨ ਮਹੀਨਾ ਕੁ ਪਹਿਲਾਂ। Cab operator social welfare association ਵੀ ਉਹਦੇ ਸ਼ਾਮਲ ਹੈ, Tri City cab driver welfare association Chandigarh ਸ਼ਾਮਲ ਹੈ, Tri City cab Punjab association ਸ਼ਾਮਲ ਹੈ, ਹਰਿਆਣਾ ਕੈਬ ਐਸੋਸੀਏਸ਼ਨ ਸ਼ਾਮਲ ਹੈ। ਭਾਵ ਹਰਿਆਣਾ, Chandigarh, Punjab ਤੇ ਟਰਾਈ ਸਿਟੀ, ਆਪਾਂ ਤਿੰਨ ਤਾਂ ਸਟੇਟਾਂ ਹੋ ਗਈਆਂ, ਚੌਥੀ Chandigarh ਦੀ ਹੋ ਗਈ ਟਰਾਈ ਸਿਟੀ ਵਾਲੀ, ਸਾਰੇ ਇਹਦੇ 'ਚ ਇਕੱਠੇ ਹੋ ਕੇ ਸ਼ਾਮਲ ਨੇ। ਉਹਨਾਂ ਨੇ ਮੰਗ ਕੀਤੀ ਹੈ ਵੀ ਸਾਡੇ ਰੇਟ ਇੱਕ ਫਿਕਸ ਕਰ ਦਿਓ ਤਾਂ ਕਿ ਸਾਡੇ ਇਹ ਝਗੜੇ ਝੇੜੇ ਲੜਾਈਆਂ ਮੁੱਕ ਜਾਣ। ਮੰਗ ਰੇਟ ਫਿਕਸ ਕਰਨ ਦੀ ਜਾਂ ਪੈਸੇ ਵਧਾਉਣ ਦੀ ਉਹ ਹੈ ਕਿਉਂ ਜ਼ਰੂਰੀ ਲੱਗਦੀ ਹੈ? ਸਵਾਰੀਆਂ ਤਾਂ ਜ਼ਰੂਰ ਲੱਗੂਗਾ ਵੀ ਖਰਚਾ ਬਹੁਤ ਜ਼ਿਆਦਾ ਸਾਡਾ ਵੱਧ ਜਾਊਗਾ, ਡਰਾਈਵਰ ਕਹਿੰਦੇ ਜ਼ਰੂਰੀ ਹੈ। ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਹੁਣ ਕੈਬ ਆਪਰੇਟਰ ਸੋਸ਼ਲ ਵੈਲਫੇਅਰ ਦੇ ਪ੍ਰਧਾਨ ਹਰਵਿੰਦਰ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਰਵਿੰਦਰ ਸਿੰਘ ਜੀ, ਕਿੰਨੇ ਚਿਰ ਤੋਂ ਚਲਾ ਰਹੇ ਹੋ ਟੈਕਸੀ?
ਹਾਂਜੀ ਸਰ। ਸਰ ਜੀ, 1999 ਤੋਂ ਇਸ ਧੰਦੇ 'ਚ ਜੀ।
25 ਸਾਲ ਹੋ ਗਏ।
ਹਾਂ, 25 ਕੁ ਸਾਲ ਹੋ ਗਏ ਜੀ ਇਸ ਧੰਦੇ ਨਾਲ ਜੁੜੇ ਨੂੰ।
ਅੱਛਾ,
ਜਦੋਂ ਐਗਰੀਗੇਟਰ ਪਾਲਿਸੀ ਵਾਲੀਆਂ ਗੱਡੀਆਂ ਵੀ ਨਹੀਂ ਸੀਗੀਆਂ, ਉਸ ਤੋਂ ਪਹਿਲਾਂ ਟੈਕਸੀਆਂ ਧੰਦਾ ਬਹੁਤ ਵਧੀਆ ਮੰਨਿਆ ਜਾਂਦਾ ਸੀਗਾ।
ਪਿਤਾ ਜੀ ਵੀ ਇਹੀ ਕਰਦੇ ਸੀ?
ਨਹੀਂ ਨਹੀਂ, ਪਿਤਾ ਜੀ DC office 'ਚ ਗਸਟਡ ਅਫਸਰ ਸੀਗੇ, ਹਾਂਜੀ।
ਮੁਲਾਜ਼ਮ ਸੀ Chandigarh 'ਚ?
ਹਾਂਜੀ, Chandigarh 'ਚ।
ਅੱਛਾ,
ਟ੍ਰੈਜਰੀ ਡਿਪਾਰਟਮੈਂਟ ਸੀਗਾ ਉਹਨਾਂ ਦਾ, ਉੱਥੋਂ ਰਿਟਾਇਰ ਨੇ।
ਤੁਸੀਂ ਨਹੀਂ ਪੜ੍ਹੇ ਹੈ?
ਨਹੀਂ, ਅਸੀਂ ਵੀ ਪੜ੍ਹੇ ਹੈਗੇ ਆ ਜੀ।
ਹਾਂ, ਨੌਕਰੀ ਨਹੀਂ ਮਿਲੀ।
ਨੌਕਰੀਆਂ ਦੀ ਬਹੁਤ ਆਫਰ ਆਈ ਜੀ।
ਹਾਂ
ਉਹ ਜ਼ਮਾਨੇ ਦੇ ਵਿੱਚ ਸਿਸਟਮ ਇਹ ਤਾਂ ਵੀ ਸਰਕਾਰੀ ਮੁਲਾਜ਼ਮ ਦੀ ਤਨਖਾਹ 15 ਤੋਂ 16 ਹਜ਼ਾਰ ਸੀਗੀ ਅਤੇ ਬਾਹਰ ਕਾਰੋਬਾਰ ਦੇ ਵਿੱਚ 35 ਤੋਂ 40, 50 ਹਜ਼ਾਰ ਰੁਪਏ ਗੱਡੀ ਕਮਾ ਰਹੀ ਸੀਗੀ।
ਹਾਂ,
ਉਹ ਸਿਸਟਮ, ਹਾਂ, ਇਹ ਸੋਚ ਕੇ ਨੌਕਰੀ ਵੱਲ ਨਹੀਂ ਤੁਰੇ ਹੈਗੇ ਵੀਰ ਜੀ।
ਇਹ ਸੋਚ ਕੇ ਨੌਕਰੀ ਵੱਲ ਨਹੀਂ ਤੁਰੇ। ਲੱਗਦਾ ਸੀ ਫੈਸਲਾ ਗਲਤ ਲੈ ਲਿਆ।
ਨਾ, ਫੈਸਲਾ ਚਲੋ ਜੋ ਲੈ ਲਿਆ ਹੁਣ ਠੀਕ ਲੈ ਲਿਆ, ਬਸ ਇਹ ਨਹੀਂ ਸੋਚਿਆ ਤਾਂ ਵੀ ਸਰਕਾਰੀ ਸਿਸਟਮ ਇੰਨਾ ਚੇਂਜ ਹੋ ਜਾਊਗਾ। ਮਨਮੋਹਨ ਸਿੰਘ ਦੀ ਸਰਕਾਰ ਦੇ ਬਾਅਦ ਕਿਤੇ ਆਣ ਕੇ ਸਰਕਾਰੀ ਸਿਸਟਮ ਚੇਂਜ ਹੋਇਆ ਬੜੇ ਲੈਵਲ 'ਤੇ।
ਬਿਲਕੁਲ ਠੀਕ ਹੈ। ਅੱਛਾ, ਇਹ ਕੀ ਹੁੰਦਾ ਐਗਰੀਗੇਟਰ ਪਾਲਿਸੀ ਕੀ ਹੁੰਦੀ ਹੈ? ਮੈਂ ਸੁਣ ਰਿਹਾ ਤੁਹਾਡੇ ਤੋਂ ਬੜਾ।
ਇੱਕ ਸੈਂਟਰ ਨੇ ਆਪਣੀ ਪਾਲਿਸੀ ਬਣਾਈ ਹੋਈ ਹੈ, ਜਿੰਨੀਆਂ ਵੀ ਇਹ ਕੰਪਨੀਆਂ ਆ ਰਹੀਆਂ ਬਾਹਰ ਦੀਆਂ, ਚਾਹੇ ola, uber, ਚਾਹੇ ਇੰਡੀਅਨ ਕੰਪਨੀਆਂ ਹੈ, ਹਾਂ, ਰੈਪੀਡੋ, ਕੋਈ ਵੀ Company ਹੈ, ਇਹਨਾਂ ਦਾ ਇੱਕ ਐਗਰੀਗੇਟਰ ਪਾਲਿਸੀ ਤਿਆਰ ਕਰੀ ਤੀ ਸਰਕਾਰ ਨੇ, ਜਿਸ ਦੇ ਵਿੱਚ ਡਰਾਈਵਰਾਂ ਦੇ ਬਹੁਤ ਹੱਕ ਵੀ ਨੇ ਉਸ ਪਾਲਿਸੀ ਦੇ ਵਿੱਚ ਅਤੇ ਕੰਪਨੀਆਂ ਨੂੰ ਕੁਛ ਰਿਡਕਸ਼ਨਾਂ ਵੀ ਨੇ ਉਹਦੇ।
ਰੈਪੀਡੋ ਕੋਈ ਵੀ ਹੈ, indrive. ਕਿਹੜੇ ਸਾਲ ਦੀ ਇਹ ਗੱਲ ਹੈ ਇਹ?
ਇਹ ਜੀ 2014 ਦੀ ਐਗਰੀਗੇਟਰ ਪਾਲਿਸੀ ਹੈ।
10 ਸਾਲ ਹੋ ਗਏ।
ਹਾਂ, 10 ਸਾਲ ਹੋ ਗਏ ਵੀ ਜੀ। ਉਹ ਇਹਨਾਂ ਜਾਣੀ ਕਿ ਚੇਂਜ ਹੁੰਦੇ ਰਹਿੰਦੇ ਆ।
ਬਦਲਾਅ ਹੁੰਦਾ ਰਹਿੰਦਾ, ਸੋਧਾਂ ਹੁੰਦੀਆਂ।
ਹਾਂ, ਬਦਲਾਅ ਹੁੰਦੇ ਰਹਿੰਦੇ, ਹਾਂ, ਸੋਧਾਂ ਹੁੰਦੀਆਂ ਰਹਿੰਦੀਆਂ ਏ।
ਹਾਂ।
ਹੁਣੇ ਹੁਣੇ ਇਹਨਾਂ ਨੇ ਐਗਰੀਗੇਟਰ ਪਾਲਿਸੀ 'ਚ ਇੱਕ ਹੋਰ ਨਵੀਂ ਚੀਜ਼ ਐਡ ਕਰੀ ਸੀਗੀ, ਮੈਂ ਜਿਹੜੀ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਚਾਰ ਰਾਈਡਾਂ ਬਿਨਾਂ ਨਾਨ ਕਮਰਸ਼ੀਅਲ ਗੱਡੀਆਂ ਲਾ ਸਕਦੀਆਂ ਨੇ।
ਹੂੰ ਹੂੰ ਅੱਛਾ,
ਇਹ ਹੁਣ ਅਸੀਂ ਦੁਬਾਰਾ ਸੋਧ ਕਰਾਇਆ Chandigarh ਦੇ ਵਿੱਚ।
4 ਰਾਈਡਸ ਨਾਨ ਕਮਰਸ਼ੀਅਲ ਗੱਡੀ, ਜਿੱਦਾਂ ਮੈਂ ਆਪਣੇ ਘਰੇ ਰੱਖੀ ਆਪਣੀ, ਜਾਂ ਜਿਵੇਂ ਆਹ ਖੜੀ ਹੈ।
ਬਿਨਾਂ, ਹਾਂ, ਨਾਨ ਕਮਰਸ਼ੀਅਲ ਗੱਡੀਆਂ ਦਾ ਇਹਨਾਂ ਨੇ, ਹਾਂ, ਇਹਨਾਂ ਨੇ ਵੇਰਵਾ, ਹਾਂ, ਇਹਨਾਂ ਦਾ ਵੇਰਵਾ ਪਾਤਾ ਸੀਗਾ।
ਹਾਂ,
ਉਹ ਵੇਰਵਾ ਹੁਣ ਦੁਬਾਰਾ ਸੋਧ ਕਰਕੇ ਹਾਂ, ਨੁਕਸਾਨ ਹੈ ਬਹੁਤ ਜ਼ਿਆਦਾ।
ਉਹਦਾ ਫਿਰ ਤੁਹਾਨੂੰ ਨੁਕਸਾਨ ਹੈ
ਫਿਰ ਉਹ ਹੁਣ ਚੱਲ ਰਹੀਆਂ ਸੀਗੀਆਂ, ਉਹਨਾਂ ਦਾ ਨੁਕਸਾਨ ਹੀ ਹੋ ਰਿਹਾ ਪ੍ਰਾਈਵੇਟ ਮਾਰਕੀਟ।
ਕਿੰਨੀ ਕੁ? ਤੁਸੀਂ ਵੀ ਟਰਾਈ ਸਿਟੀ 'ਚ ਆਪਣੀ ਟੈਕਸੀ ਚਲਾਉਂਦੇ ਹੋਵੋਗੇ ਜ਼ਿਆਦਾਤਰ, ਕਿੰਨੀਆਂ ਕੁ ਟੈਕਸੀਆਂ ਹੈਗੀਆਂ ਇੱਥੇ
ਹਾਂਜੀ। ਦੇਖੋ ਜੀ, ਅੰਦਾਜ਼ਨ ਜੇ ਸਮਝ ਲਓ ਵੀ PB 01 ਮੰਨ ਕੇ ਚੱਲੀਏ, PB 01 ਤੋਂ ਸਮਝ ਲਓ ਖਤਮ ਹੋ ਗਈ, ਸਮਝ ਲਓ PB 01, PB 01 A B C D E ਆ ਗਿਆ ਇਸ ਟਾਈਮ।
ਅੰਦਾਜ਼ਾ ਇੱਕ? ਇਕੱਲਾ ਉਹੀ ਨੰਬਰ ਲਈਏ ਆਪਾਂ। ਹਾਂ ਹਾਂ, ਪੰਜਵਾਂ ਲੈ।
ਹਾਂ, ਪੰਜਵਾਂ, ਯਾਨੀ ਕਿ 50,000 ਗੱਡੀ PB number ਦੀ ਹੋਇਆ ਟੋਟਲ Punjab ਦੇ ਵਿੱਚ, ਜਿਹਦੇ ਵਿੱਚੋਂ 30, ਹਾਂ, ਜਿਹਦੇ ਵਿੱਚੋਂ 30,000 Punjab 'ਚ ਹੋਊਗੀ ਤੇ 20,000 ਗੱਡੀ ਕਮ ਸੇ ਕਮ ਇਹਨਾਂ ਏਰੀਆ 'ਚ ਹੈਗੀ ਹੈ।
ਹਾਂ, ਪੂਰੇ Punjab 'ਚ। ਹਾਂ, ਮਤਲਬ ਲਾਈਏ ਆਪਾਂ Chandigarh ਦੇ 20 ਕਿਲੋਮੀਟਰ ਦੇ ਏਰੀਏ ਚੱਲਦੀ ਹੋਣੀ 20,000 ਗੱਡੀ, ਕਿਉਂਕਿ 10-12 ਕਿਲੋਮੀਟਰ ਦਾ Chandigarh ਹੈ।
ਹਾਂ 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 20-22 ਹਜ਼ਾਰ, 20,000, ਹਾਂ, 10-12 ਕਿਲੋਮੀਟਰ Chandigarh, ਹਾਂ, 40 ਕਿਲੋਮੀਟਰ ਏਰੀਆ 'ਚ 20,000 ਦੇ ਗੱਡੀ ਤਕਰੀਬਨ ਹੈਗੀ ਆ ਇਸ ਟਾਈਮ ਖੜੀ।
ਮੋਹਾਲੀ ਚੱਲ ਜਾਓ, ਪੰਚਕੂਲੇ ਚੱਲ ਜਾਓ। ਅੱਛਾ,
ਬਾਕੀ HR number ਲਾ ਲਓ ਫਿਰ ਤੇ Chandigarh ਨੰਬਰ ਵੀ ਲਾ ਲਓ, ਤਿੰਨ, ਹਾਂ, ਹੋਰ ਸਟੇਟਾਂ ਵੀ, ਹਾਂ, ਹੋਰ ਸਟੇਟਾਂ ਵੀ ਹੋ ਗਈਆਂ, ਤਿੰਨ ਸਟੇਟਾਂ ਹੋ ਗਈਆਂ, ਚੌਥੀ ਹੁਣ ਹਿਮਾਚਲ ਨੰਬਰ ਵੀ ਬਹੁਤ ਜ਼ਿਆਦਾ ਖੜੀ ਹੁੰਦੀ ਹੈ ਮਲੀ ਮਾਜਰੇ।
ਹੂੰ, ਹਾਂ, ਹੋਰ ਇਹ ਦੂਜੀਆਂ ਸਟੇਟਾਂ ਹੋ ਗਈਆਂ। ਹਾਂ, ਤਿੰਨ ਸਟੇਟਾਂ ਹੋ ਗਈਆਂ ਮਤਲਬ। ਫਿਰ ਉਹ ਕਿੰਨਾ ਹੋ ਗਿਆ? ਗੱਡੀਆਂ ਦੀ ਗਿਣਤੀ ਵਧਾਈ ਹੈ।
ਹਾਂ, ਗੱਡੀ ਦੀ ਲਿਮਟ ਬਹੁਤ ਜ਼ਿਆਦਾ ਪਾਰ ਹੋ ਗਈ ਵੀ ਹੈ ਜੀ।
ਨਹੀਂ, ਫਿਰ ਗੱਡੀ ਦੀ ਗਿਣਤੀ ਕਿੰਨੀ ਬਣ ਗਈ ਹੋਣੀ ਫਿਰ
ਕਮ ਸੇ ਕਮ 25 ਤੋਂ 30 ਹਜ਼ਾਰ ਗੱਡੀ ਮੰਨ ਕੇ ਚੱਲੋ, ਹਾਂ, ਉਰੇ ਹੋਊਗੀ ਸ਼ਹਿਰ ਦੇ ਅੰਦਰ।
ਵੀ ਉਰੇ ਹੋਊਗੀ ਆਪਣੇ? ਅੱਛਾ, ਇਹ ਇੱਕ ਚੀਜ਼ ਹੋਰ, ਅਕਸਰ ਤੁਸੀਂ ਵੀ ਇਸ ਚੀਜ਼ ਤੋਂ ਮੇਰੀ ਸਹਿਮਤ ਹੋਵੋਗੇ, ਤੁਹਾਨੂੰ ਵੀ 25 ਸਾਲ ਹੋ ਗਏ ਗੱਡੀ ਚਲਾਉਂਦੇ ਨੂੰ, ਸਵਾਰੀਆਂ ਡਰਾਈਵਰਾਂ ਦੇ ਕਿਰਾਏ ਨੂੰ ਲੈ ਕੇ ਪੈਸੇ ਲੈ ਕੇ ਝਗੜੇ ਹੁੰਦੇ ਆ।
ਹਾਂਜੀ, ਆਹ ਝਗੜੇ ਹੁੰਦੇ ਰਹਿੰਦੇ।
ਇਹ ਜਿਹੜੇ ਤੁਹਾਡੇ ਕਿਰਾਏ ਹੈ, ਇਹ ਕੌਣ ਤੈਅ ਕਰਦਾ?
ਕੋਈ ਜ਼ਮਾਨਾ ਦਾ ਕਿ ਟੈਕਸੀ ਵਾਲਿਆਂ ਦੇ ਕਿਰਾਏ ਟੈਕਸੀ ਵਾਲੇ ਖੁਦ ਤੈਅ ਕਰੇ ਕਰਦੇ ਸੀ। ਉਸ ਟਾਈਮ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ ਤਾਂ ਉਹਦੇ ਵਿੱਚ।
ਸਰਕਾਰ ਦਾ ਕੋਈ ਰੂਲ ਨਹੀਂ ਤਾਂ।
Punjab ਸਰਕਾਰ ਕੋਲ ਤਾਂ ਹਾਲੇ ਵੀ ਕੋਈ ਐਗਰੀਗੇਟਰ ਪਾਲਿਸੀ ਹੈ ਨਹੀਂ।
ਇਹ Chandigarh ਦੀ ਹੈ?
ਹਾਂ, ਇਹ ਸੈਂਟਰ ਦੀ ਹੈ, Chandigarh ਸਰਕਾਰ ਦੀ ਹੈ।
ਅੱਛਾ,
ਕਿਉਂਕਿ ਐਗਰੀਗੇਟਰ ਲਾਇਸੈਂਸ ਹੀ Chandigarh 'ਚ ਮਿਲੇ ਹੋਏ ਆ ਇਹਨਾਂ ਨੂੰ ਕੰਪਨੀਆਂ ਨੂੰ।
ਠੀਕ ਹੈ।
ਤਾਂ ਕਰਕੇ ਨਾ ਹਰਿਆਣੇ ਕੋਲ ਕੋਈ ਐਗਰੀਗੇਟਰ ਪਾਲਿਸੀ ਹੈ ਨਾ Punjab ਕੋਲ।
ਚੱਕਰ 'ਚ।
ਹਾਂ, ਦੋਨਾਂ 'ਚ ਨਹੀਂ।
ਇਹ ਕਿਰਾਏ ਦੀ ਗੱਲ ਕਰ ਰਹੇ ਸੀ ਮੈਂ, ਕਿਰਾਏ ਕਿਵੇਂ ਤੈਅ ਹੁੰਦੇ ਆ?
ਕਿਰਾਏ ਕਿਸੇ ਜ਼ਮਾਨੇ ਮਾ ਤਾਂ ਟੈਕਸੀ ਵਾਲੇ ਖੁਦ ਤੈਅ ਕਰਦੇ ਸੀਗੇ ਤੇ ਅੱਜ ਕੰਪਨੀਆਂ ਤੈਅ ਕਰ ਰਹੀਆਂ ਏ। ਤੁਸੀਂ ਇਹ ਦੇਖੋ ਵੀ ਜਦੋਂ
ਖੁਦ ਤੁਸੀਂ ਕਿੱਦਾਂ ਕਰਦੇ ਹੋ? ਫਰਜ਼ ਕਰੋ ਜਿਵੇਂ ਹੁਣ 100 ਰੁਪਏ ਲਾਈਏ ਆਪਾਂ, ਐਵਰੇਜ ਤੇਲ ਚੱਲ ਰਿਹਾ ਲੀਟਰ, 100 ਰੁਪਏ ਐਵਰੇਜ ਲਾ ਕੇ ਚੱਲਦੇ ਆ ਆਪਾਂ, ਤੇ ਮੈਂ ਕਹਿੰਦਾ ਯਾਰ ਤੁਸੀਂ ਮੈਨੂੰ 100 ਕਿਲੋਮੀਟਰ ਲੈ ਕੇ ਜਾਣਾ ਹੈ, ਉਹ ਤੁਸੀਂ ਪਹਿਲਾਂ ਤਾਂ ਤੇਲ ਦਾ ਖਰਚਾ ਕੱਢੋਗੇ, ਉਸ ਤੋਂ ਉੱਪਰ ਆਪਣੀ ਦਿਹਾੜੀ ਕਿਵੇਂ ਤੈਅ ਕਰੋਗੇ ਫਿਰ ਉਹ?
ਦੇਖੋ ਜੀ, ਹੁਣ ਤਾਂ ਸਿਰਫ ਜਿਹੜਾ ਜੇ ਕਿਸੇ ਬੰਦੇ ਨੇ 100 ਕਿਲੋਮੀਟਰ ਜਾਣਾ, ਜਿਸ ਦਿਨ ਦੀਆਂ ਐਗਰੀਗੇਟਰ ਕੰਪਨੀਆਂ ਆਈਆਂ ਉਸ ਦਿਨ ਦਾ ਤਾਂ ਉਹ ਵਨ ਵੇ ਸ਼ੁਰੂ ਹੋ ਗਿਆ ਵਾ ਸਿਸਟਮ। 100 ਆਉਣ ਜਾਣ ਕਰਨਾ ਬਹੁਤ ਗੱਡੀਆਂ ਦਾ ਘਟ ਗਿਆ ਵਾ ਇਹ।
ਆਉਣ ਜਾਣ ਨਹੀਂ ਕਰੂਗਾ। ਵਜ੍ਹਾ?
ਵਜ੍ਹਾ ਇਹੀ ਹੈ ਵੀ ਹਰੇਕ ਬੰਦਾ ਵਨ ਵੇ, ਕੰਪਨੀਆਂ ਇੱਕ ਸਾਈਡ ਦਾ ਹੀ ਪੈਸਾ ਦੇ ਰਹੀਆਂ, ਉੱਧਰ ਜਾ ਕੇ ਬੰਦਾ ਖੜ ਜਾਂਦਾ, ਉਹ ਭਾਵੇਂ ਖਾਲੀ ਮੁੜ ਕੇ ਆਵੇ, ਭਾਵੇਂ ਕਲਾਇੰਟ ਮਿਲੇ ਨਾ ਮਿਲੇ, ਜਾਂ ਮਿਲ ਜੇ ਤਾਂ 100 ਸੁੱਖ ਹੈ, ਨਹੀਂ ਤਾਂ ਫਿਰ ਜਿੰਨੇ ਮੈਂ ਗਿਆ ਉਨੇ ਮੈਂ ਵਾਪਸ ਆ ਗਿਆ, ਸਮਝ ਲੈ ਜ਼ੀਰੋ ਹੀ ਹੁੰਦਾ ਹੈ।
ਤੇ ਉਹ ਕਮਾਇਆ ਕੀ?
ਕਮਾਇਆ ਕੁਝ ਵੀ ਨਹੀਂ, ਬਸ ਜ਼ੀਰੋ ਹੈ ਇਸ ਟਾਈਮ। ਤਾਂ ਹੀ ਤਾਂ ਤੁਸੀਂ ਕਦੀ ਵੀ ਗੱਡੀਆਂ ਪਰ ਝਾਤ ਮਾਰੋ ਵੀ ਗੱਡੀਆਂ ਵਾਲਿਆਂ ਬੰਦੀਆਂ ਨਾ ਕੋਈ ਗੱਡੀ ਡੈਂਟਿੰਗ ਪੇਂਟਿੰਗ ਜਾਂ ਰਿਪੇਅਰ ਕੋਈ ਵੀ ਗੱਡੀ ਨਹੀਂ ਹੈਗੀ ਇਸ ਟਾਈਮ।
ਮੇਨਟੇਨੈਂਸ ਹੈ।
ਜ਼ਿਆਦਾਤਰ ਗੱਡੀਆਂ ਟੁੱਟੀਆਂ ਫੁੱਟੀਆਂ ਹੀ ਘੁੰਮੀ ਜਾ ਰਹੀਆਂ ਬਾਜ਼ਾਰ ਦੇ ਵਿੱਚ।
ਕਿਉਂ ਨਹੀਂ ਹੋ ਰਹੀਆਂ?
ਬਸ ਇਹੀ ਕਾਰਨ ਹੈ ਵੀ ਪੈਸਾ ਹੈ ਹੀ ਨਹੀਂ, ਸਰਕਾਰ ਨੇ ਕੋਈ ਸਾਡਾ ਸਿਸਟਮ ਹੀ ਨਹੀਂ ਤੈਅ ਕਰਿਆ।
ਐਂ ਦੱਸੋ ਵੀ ਜਦੋਂ ਤੁਸੀਂ ਗੱਡੀ ਚਲਾਣੀ ਸ਼ੁਰੂ ਕਰੀ ਅੱਜ ਤੋਂ 25 ਸਾਲ ਪਹਿਲਾਂ, ਉਦੋਂ ਕਿਆ ਰੇਟ ਚੱਲਦਾ ਸੀ ਕਿਲੋਮੀਟਰ ਦਾ?
ਉਸ ਟਾਈਮ ਜੀ ਸਾਡੀ ਨਾ 600 ਰੁਪਏ 'ਚ ਟੈਂਕੀ ਫੁੱਲ ਹੁੰਦੀ ਸੀ ਇੰਡੀਕਾ ਗੱਡੀ ਦੀ, ਅੰਬੈਸਡਰ ਗੱਡੀਆਂ ਦੀ 600 700 ਰੁਪਏ 'ਚ।
ਕਿੰਨੇ 30 40 ਲੀਟਰ ਦੀ ਹੁੰਦੀ ਹੈ?
ਹਾਂ, 30 40 ਲੀਟਰ ਦੀ ਟੈਂਕੀ ਬੜੇ ਆਰਾਮ ਨਾਲ ਫੁੱਲ ਹੁੰਦੀ ਸੀਗੀ ਉਸ ਟਾਈਮ।
ਠੀਕ ਹੈ।
4 ਘੰਟੇ, ਹਾਂ, ਡੀਜ਼ਲ ਦੀ, ਡੀਜ਼ਲ ਗੱਡੀਆਂ ਦੀਆਂ ਉਸ ਟਾਈਮ।
ਡੀਜ਼ਲ ਦੀ? ਹਾਂ।
4 ਘੰਟੇ 40 ਕਿਲੋਮੀਟਰ ਦਾ 400 ਰੁਪਈਆ ਤਾਂ, 8 ਘੰਟੇ 80 ਕਿਲੋਮੀਟਰ ਦਾ 800 ਰੁਪਈਆ ਉਸ ਜ਼ਮਾਨੇ 'ਚ ਲੈਂਦੇ ਤੇ ਅਸੀਂ।
ਉਹਦੇ ਤੁਹਾਡਾ ਖਰਚਾ ਕਿੰਨਾ ਤੇ ਤੁਹਾਡੀ ਆਪਣੀ ਦਿਹਾੜੀ ਕਮਾਈ ਕਿੰਨੀ, ਬੱਚਤ ਕਿੰਨੀ ਤੁਹਾਡੀ?
ਉਸ ਟਾਈਮ ਕਮ ਸੇ ਕਮ ਸਾਨੂੰ 200 300 500 600 ਰੁਪਈਆ ਡੇਲੀ, 600 ਰੁਪਈਆ ਬਚਦਾ ਤਾ, ਕਿਉਂਕਿ ਹਾਂ, ਅੱਧੋ ਅੱਧ ਕਮਾਈ ਸੀ।
ਅੱਛਾ, ਅੱਧੋ ਅੱਧ ਦੀ ਸੀ ਕਮਾਈ ਵੀ 1000 1200 ਲੈ ਲਿਆ ਉਸ ਤੋਂ,
ਹਾਂ, ਤਾਂ ਬਚਦਾ ਸੀਗਾ ਉਹਦੇ ਮਤਲਬ ਅੱਧ ਬਚ ਜਾਂਦਾ ਸੀਗਾ ਉਸ ਟਾਈਮ।
ਅੱਧੀ ਕਮਾਈ ਸੀਗੀ।
ਹਾਂ, ਅੱਧੀ ਕਮਾਈ ਸੀਗੀ।
ਇਹ ਕਾਤੋਂ ਘਟ ਗਈ ਫਿਰ?
ਇਹ ਜੀ ਮਨਮੋਹਨ ਸਰਕਾਰ ਜਦੋਂ 2004 ਚ ਆਈ ਸੀਗੀ, 4 ਤੇ ਬਾਅਦ ਇਹਨਾਂ ਕੰਪਨੀਆਂ ਨੇ ਫਿਰ ਅਗਲੀ ਇਸ ਟਰਮ 'ਚ ਜਦੋਂ ਮਨਮੋਹਨ ਸਰਕਾਰ ਆਈ ਹੈ, ਜਦ ਇਹਨਾਂ ਕੰਪਨੀਆਂ ਨੇ ਆਪਣੇ, ਹਾਂ, 9 ਤੋਂ 14 ਵਾਲੀਆਂ 'ਚ ਇਹਨਾਂ ਨੇ ਆਪਣੇ ਪੈਰ ਪਸਾਰਨੇ ਸ਼ੁਰੂ ਕਰੇ।
ਹਾਂ। 9 ਤੋਂ 14। ਹੂੰ
ਉਸ ਟਾਈਮ ਸਰਕਾਰ ਨੇ ਰੋਕ ਵੀ ਲਾਈ ਇਹਨਾਂ ਕੰਪਨੀਆਂ ਤੇ, ਪਰ ਫਿਰ ਵੀ ਇਹ ਪੈਰ ਵਸਾਉਂਦੀਆਂ ਵਸਾਉਂਦੀਆਂ, ਜਾਣੀ ਕਿ ਕੋਈ ਲਾਇਸੈਂਸ ਨਹੀਂ ਤੇ ਐਗਰੀਗੇਟਰ ਪਾਲਿਸੀ ਨਹੀਂ ਤੀ।
ਹੂੰ ਹੂੰ
ਉਸ ਤੋਂ ਬਾਅਦ ਇਹਨਾਂ ਦੀ ਫਿਰ ਐਗਰੀਗੇਟਰ ਪਾਲਿਸੀ ਵੀ ਬਣੀ, ਸਾਰਾ ਸਿਸਟਮ ਇਹਨਾਂ ਦਾ ਤੈਅ ਹੋਇਆ, ਜਾਣੀ ਕਿ ਕੰਪਨੀ ਅੱਜ ਪੂਰੇ ਤਰੀਕੇ ਨਾਲ ਹਿੰਦੁਸਤਾਨ ਦੇ ਟਰਾਂਸਪੋਰਟ ਸਿਸਟਮ ਦੇ ਕਾਬਜ਼ ਹੋ ਚੁੱਕੀ ਹੈ।
ਹੂੰ ਨਹੀਂ, ਇਹਨੇ ਤੁਹਾਡੇ ਢਿੱਡ ਤੇ ਲੱਤ ਮਾਰਤੀ ਪਾਲਿਸੀ ਨੇ।
ਬਹੁਤ ਬੁਰੇ ਤਰੀਕੇ ਨਾਲ ਪਾਲਿਸੀ ਨਹੀਂ, ਕੰਪਨੀ ਨੇ ਲੱਤ ਮਾਰਤੀ ਔਰ ਸਾਡੀ ਸਰਕਾਰਾਂ ਦੀ ਅਣਦੇਖੀ ਕਾਰਨ ਬੰਦੇ ਬੇਰੁਜ਼ਗਾਰ ਹੋ ਰਹੇ ਨੇ ਨੀਚੇ।
ਜਿਹੜਾ ਤੁਸੀਂ ਦੱਸ ਰਹੇ ਹੋ ਵੀ ਆਪਾਂ 5000 ਰੁਪਇਆ 1200 ਰੁਪਇਆ ਤੋਂ 20 25 ਸਾਲ ਪਹਿਲਾਂ ਲੈਂਦੇ ਸੀ, ਉਹ ਕਿੰਨੇ ਰੁਪਏ ਕਿਲੋਮੀਟਰ ਸੀ ਐਵਰੇਜ?
ਉਸ ਟਾਈਮ ਕਮ ਸੇ ਕਮ ਲਾ ਲਓ ਤੁਸੀਂ 8 ਘੰਟੇ 80 ਕਿਲੋਮੀਟਰ ਦਾ 800 ਰੁਪਈਆ ਸੀਗਾ, 10 ਰੁਪਏ ਕਿਲੋਮੀਟਰ ਉਸ ਟਾਈਮ ਲੈਂਦੇ ਸੀਗੇ।
ਨਹੀਂ, 10 ਰੁਪਏ ਲਾ ਲਓ। ਅੱਜ ਕੱਲ੍ਹ ਕਿੰਨਾ ਚੱਲ ਰਿਹਾ?
ਹਾਂਜੀ, ਅੱਜ 11 ਰੁਪਏ।
25 ਸਾਲਾਂ 'ਚ 1 ਰੁਪਇਆ ਵਧਿਆ।
ਹਾਂਜੀ, 25 ਸਾਲਾਂ 'ਚ ਬਾ 1 ਰੁਪਈਆ, 11 ਰੁਪਏ, 12 ਰੁਪਏ ਚੱਲ ਰਿਹਾ ਜੀ।
ਅੱਛਾ,
ਹਾਂ, ਬਸ 1 ਤੇ 2 ਰੁਪਈਆ ਵਧਿਆ। ਹੁਣ ਤੁਸੀਂ ਇਹ ਲਾ ਲਓ,
ਵੀ ਉਹ 'ਚ ਕਿਆ ਫਿਰ ਬਚਤ ਕਿਆ ਤੇ ਕਮਾਈ ਕਿਆ ਫਿਰ?
ਬਸ ਕੁਛ ਵੀ ਨਹੀਂ।
ਹੁਣ ਤਾਂ ਤੁਸੀਂ ਇਹ ਦੇਖੋ ਵੀ 6 ਰੁਪਏ ਦਾ ਗੱਡੀ ਪੈ ਰਹੀ ਹੈ। CNG petrol ਕੋਈ ਵੀ ਗੱਡੀ ਹੈ, 6 ਰੁਪਏ ਪੈਂਦੀ ਹਾਂ, ਤੇ ਜੇ ਉਹਦੀ ਇੰਸ਼ੋਰੈਂਸ, ਟੈਕਸ ਤੇ ਪਰਮਿਟ, ਕਾਗਜ਼ ਪੱਤਰ ਲਗਾਏ ਜਾਣ, ਜੋ ਵੀ ਚਾਰੇ ਟਾਇਰ ਲਵਾਏ ਜਾਣ, ਤਾਂ ਲਾ ਲਓ ਵੀ ਗੱਡੀ ਫਿਰ 8 ਰੁਪਏ ਪੈ ਗਈ, 9 ਰੁਪਏ ਵਿੱਚ ਸਰਵਿਸ ਟੈਕਸ ਕਰਕੇ 9 ਰੁਪਏ ਪੈ ਗਈ, 12 ਰੁਪਏ ਚੱਲ ਰਹੀ ਹੈ।
ਘੱਟੋ ਘੱਟ। ਤੁਹਾਡੇ ਕੋਲ ਕਿੰਨੀਆਂ ਗੱਡੀਆਂ?
ਮੇਰੇ ਕੋਲ ਤਾਂ ਫਿਲਹਾਲ ਸਾਰੀਆਂ ਵੇਚ ਬੂਚ ਕੇ ਇੱਕ ਗੱਡੀ ਰਹਿ ਗਈ ਜੀ ਹੁਣ।
ਅੱਛਾ, ਪਹਿਲਾਂ ਕਿੰਨੀਆਂ ਸੀ?
ਪਹਿਲਾਂ 25 ਤੇ 30 ਗੱਡੀਆਂ ਸੀਗੀਆਂ।
25 30?
ਹਾਂਜੀ।
ਮੈਂ 25 ਸਾਲਾਂ 'ਚ ਇੱਕ ਸਾਲ 'ਚ ਇੱਕ ਗੱਡੀ ਗਈ, ਹੁਣ 25 ਸਾਲਾਂ 'ਚ ਇੱਕ ਰਹਿ ਗਈ ਹੈ।
ਜਿਨ੍ਹਾਂ ਕੋਲ 2-200 ਗੱਡੀਆਂ ਸੀਗੀਆਂ, ਉਹਨਾਂ ਕੋਲ ਵੀ ਬਾਈ 4 ਤੇ 5 ਗੱਡੀਆਂ ਰਹਿ ਗਈਆਂ।
ਵਜ੍ਹਾ?
ਦਿੱਲੀ ਦੇ ਵਿੱਚ ਆ ਸਾਰਾ ਕਾਰੋਬਾਰ ਕੰਪਨੀਆਂ ਨੇ ਖਤਮ ਕਰਤਾ, ਡਿਸਟਰੋਏ ਹੋ ਗਿਆ ਟਰਾਂਸਪੋਰਟ ਲਾਈਨ ਦਾ ਤਾਂ ਕਾਰੋਬਾਰ ਬਹੁਤ ਬੁਰੇ ਤਰੀਕੇ ਨਾਲ।
ਹੁਣ ਤੁਸੀਂ ਜਿਹੜੀ ਚਿੱਠੀ ਦੇ ਕੇ ਆਏ ਹੋ Chandigarh SDA ਨੂੰ, ਉਹ 'ਚ ਕਿੰਨਾ ਰੇਟ ਕਰਨ ਦੀ ਮੰਗ ਕੀਤੀ ਹੈ?
ਉਹ 'ਚ ਅਸੀਂ ਕਿਹਾ ਵੀ ਬਾਈ ਘੱਟ ਤੇ ਘੱਟ ਸਾਨੂੰ 25 ਰੁਪਏ ਰੇਟ ਮਿਲਣਾ ਚਾਹੀਦਾ, ਕਿਉਂਕਿ ਹਾਂ, ਕਿਉਂਕਿ 12 ਰੁਪਏ ਨਾਲ ਤਾਂ ਗੱਡੀ ਉਹ ਪਲ ਰਹੀ ਹੈ।
ਕਿਲੋਮੀਟਰ ਪਿੱਛੇ।
ਹਾਂ, ਘਰ ਨਹੀਂ ਚੱਲ ਰਿਹਾ ਨਾ। ਛੜਾ ਬੰਦਾ ਹੁਣ ਜਿਹੜਾ ਡਰਾਈਵਰ ਛੜਾ ਏ ਵਿਚਾਰਾ ਵਿਆਹਿਆ ਵਾ ਨਹੀਂ ਹੈਗਾ, ਉਹਨੂੰ ਤਾਂ ਹਾਲੇ ਪਤਾ ਨਹੀਂ ਲੱਗ ਰਿਹਾ ਨਾ ਖਰਚੇ ਕਿਆ ਏ। ਹੁਣ ਜਿਹੜੇ ਵਿਆਹੇ ਵੇ, ਜਿਨ੍ਹਾਂ ਦੇ ਬੱਚੇ ਆ, ਮਾਂ-ਬਾਪ ਹੈ, ਫੈਮਲੀਆਂ, ਸਕੂਲਾਂ ਦੇ ਖਰਚੇ, ਉਹ ਡਰਾਈਵਰ ਕਿੱਥੇ ਸਰਵਾਈਵ ਕਰਨਗੇ?
ਘਰਾਂ ਦੇ ਕਿਰਾਏ।
ਨਹੀਂ, ਮੈਨੂੰ ਮਹਿਸੂਸ ਅੱਜ ਦੇ ਸਮੇਂ ਮੈਂ ਇਹ ਹੋ ਰਿਹਾ ਵੀ ਅੰਗਰੇਜ਼ਾਂ ਨਾਲੋਂ ਵੀ ਭੈੜੀ ਗੁਲਾਮੀ ਦੇ ਸ਼ਿਕਾਰ ਆ ਇਸ ਟਾਈਮ ਅਸੀਂ। ਅੰਗਰੇਜ਼ੀ ਹਕੂਮਤ ਦੀ ਗੁਲਾਮੀ ਤੋਂ ਵੀ ਨੀਚੇ ਗਿਰ ਚੁੱਕੇ ਆ।
70 ਸਾਲ ਦੀ ਆਜ਼ਾਦੀ ਅਸੀਂ ਕਿੱਥੇ ਕਿੱਥੇ ਪਹੁੰਚ ਗਏ, ਕਿੱਡੀ ਉਪਲਬਧੀ ਆ ਗਈ, ਤੁਸੀਂ ਪਿੱਛੇ ਨੂੰ ਆਈ ਜਾਂਦੇ ਹੋ।
ਅਸੀਂ ਆ ਵੀ ਸੋਚ ਰਹੇ ਵੀ ਉਹ ਲੋਕ ਯਾਰ ਆਪਣੀਆਂ ਬਲੀਦਾਨ ਦੇ ਗਏ ਨਹੀਂ, ਸਾਡੇ ਜਿਹੜੇ ਬੰਦੇ ਸਾਡੇ ਬਜ਼ੁਰਗ ਭਗਤ ਸਿੰਘ ਵਰਗੇ ਬਲੀਦਾਨ ਦੇ ਗਏ ਇਸ ਦੇਸ਼ ਲਈ, ਸ਼ਹੀਦੀਆਂ ਦੇ ਗਏ।
ਅੰਗਰੇਜ਼ ਬਜ਼ੁਰਗ,
ਉਹ ਕਿਸ ਗੱਲ ਲਈ ਸ਼ਹੀਦੀਆਂ ਦੇ ਗਏ ਯਾਰ? ਅਸੀਂ ਤਾਂ ਗੁਲਾਮ ਫੇਰ ਉੱਥੀ ਦੇ ਉੱਥੀ ਆ।
ਕਿੱਦਾਂ ਗੁਲਾਮ ਕਿੱਦਾਂ ਮੰਨਦੇ ਪਏ ਹੋ?
ਗੁਲਾਮ ਹੁਣ ਸਾਡੇ ਹੱਥ ਮਾ ਤਾਂ ਕੁਛ ਹੈਗਾ ਨਹੀਂ, ਸਾਨੂੰ ਥੋੜੀ ਰੇਟ ਮਿਲਦਾ। ਕੰਪਨੀ ਜੋ ਰੇਟ ਤੈਅ ਕਰੇਗੀ, ਜੇ 100 ਦੀ ਡਿਊਟੀ ਆ ਗਈ 100 ਨੂੰ ਚੱਕਣੀ ਪੈਣੀ, ਜੇ 50 ਦੀ ਆ ਗਈ 50 ਨੂੰ ਚੱਕਣੀ ਪੈਣੀ। ਹਲੇ ਬਾਕੀ ਜਿਹੜੇ ਸਾਡੇ ਧੰਦੇ ਤੋਂ ਬਾਹਰ ਬੰਦੇ ਆ ਨਾ, ਉਹਨਾਂ ਨੂੰ ਗੁਲਾਮੀ ਦਾ ਅਹਿਸਾਸ ਹਲੇ ਹੋ ਨਹੀਂ ਰਿਹਾ, ਲੇਕਿਨ ਸਾਨੂੰ ਹੋ ਗਿਆ।
ਬਾਹਰ ਮਤਲਬ ਕਿੱਦਾਂ?
ਜਿਸ ਤਰ੍ਹਾਂ ਹੋਰ ਕੋਈ ਕਾਰੋਬਾਰ ਹੈ, ਉਹਨਾਂ ਤੇ ਹਲੇ ਕੰਪਨੀਆਂ ਇੰਨੇ ਲੈਵਲ ਤੇ ਹਾਵੀ ਨਹੀਂ ਨਾ ਹੋਈਆਂ ਕੰਪਨੀਆਂ ਵੀ ਪੂਰੀ ਲਾਈਨ ਤੇ ਹੀ ਕਬਜ਼ਾ ਹੋ ਗਿਆ ਹੋਵੇ।
ਲਾਈਨ 'ਚ ਨਹੀਂ ਹੈਗੇ। ਪ੍ਰਾਈਵੇਟ ਸੈਕਟਰ ਤੇ ਆਪਾਂ।
ਹਾਂ, ਪ੍ਰਾਈਵੇਟ ਸੈਕਟਰ ਨੇ ਸਾਡੇ ਕਾਰੋਬਾਰ ਦਾ ਪੂਰੀ ਤਰ੍ਹਾਂ ਕਬਜ਼ਾ ਕਰ ਲਿਆ।
ਤੁਹਾਡੀ ਗੱਲਾਂ ਤੋਂ ਤਾਂ ਮੈਨੂੰ ਇਹ ਲੱਗ ਰਿਹਾ ਵੀ ਗੱਡੀ ਵੀ ਖੜੇ ਝੋਟੇ ਵਾਲਾ ਕੰਮ ਹੈ, ਦੁੱਧ ਉਹਨੇ ਦੇਣਾ ਨਹੀਂ, ਚਾਰਾ ਉਹਨੇ ਖਾਣਾ ਹੀ ਖਾਣਾ, ਉਹਨੇ ਖਰਚੇ ਉਹਦੇ ਛੱਡਣੇ ਹੀ ਛੱਡਣੇ ਆ।
ਹਾਂ, ਸਾਨੂੰ ਤਾਂ ਜਿਹੜੇ ਖਰਚੇ ਇਹਦੇ ਪਰਮਿਟ ਦੇ, ਸਾਨੂੰ ਤਾਂ ਹਰੇਕ ਸਾਲੇ ਖਰਚਾ ਏ, ਹਾਂ, ਟੈਕਸ ਦਾ, ਪਰਮਿਟ ਦਾ, ਇੰਸ਼ੋਰੈਂਸ ਦਾ।
ਚਲਾਓ ਭਾਵੇਂ ਨਾ ਚਲਾਓ।
ਜੇ ਗੱਡੀ ਨਹੀਂ ਵੀ ਚੱਲੂਗੀ ਤਾਂ ਇਹ ਖਰਚੇ ਤਾਂ ਖੜਾ ਹੀ ਹੈ। ਇੱਕ ਸਾਡੀ ਇੰਸ਼ੋਰੈਂਸ ਬਾਕੀ ਗੱਡੀਆਂ ਨਾਲੋਂ ਮਹਿੰਗੀ ਹੈ, ਕਿਉਂਕਿ ਮੈਂ ਚਾਰ ਸਵਾਰੀਆਂ ਦੀ ਵੀ, ਹਾਂ, ਚਾਰ ਸਵਾਰੀਆਂ ਦੀ ਵੀ ਇੰਸ਼ੋਰੈਂਸ ਨਾਲ ਹੋਣੀ ਹੈ। ਇਸ ਲਈ ਸਾਡੇ ਸਿਰ ਤੇ ਤਾਂ ਸਮਝ ਲੈ ਵੀ ਚਿੱਟਾ ਹਾਥੀ ਅਸੀਂ ਘਰਾਂ ਬੰਨ ਲਿਆ, ਉਹਨੂੰ ਪਾਲਣਾ ਹੀ ਪਾਲਣਾ।
ਲੋਕ ਤਾਂ ਕਹਿੰਦੇ ਤੁਸੀਂ ਡਰਾਈਵਰ ਕਮਾਉਂਦੇ ਹੀ ਬਹੁਤ ਆ ਟੈਕਸੀਆਂ ਚਲਾ ਕੇ, ਪੁਲਿਸ ਵਾਲਿਆਂ ਨੂੰ ਤੁਸੀਂ ਜੋ ਮੰਗਦੇ ਤੁਸੀਂ ਦੇ ਕੇ ਲੰਘ ਜਾਂਦੇ ਹੋ, ਖੜਦੇ ਨਹੀਂ ਹੋ ਤੁਸੀਂ ਤਾਂ।
ਪੁਲਿਸ ਵਾਲਿਆਂ ਨੂੰ ਤਾਂ ਦੇਣੇ ਜੋਗਾ ਕੁਝ ਰਿਹਾ ਹੀ ਨਹੀਂ ਹੁਣ ਤਾਂ। ਗੱਡੀ ਦੀ ਚਾਬੀ ਉਹ ਦੇ ਸਕਦੇ ਜੇ ਪੁਲਿਸ ਵਾਲੇ ਸਾਨੂੰ ਰੋਕਿਆ ਬਾਈ ਵੀ ਆਹ ਸਾਡੀ ਗੱਡੀ ਚਾਬੀ ਲੈ ਲਓ। ਨਾ ਸਾਨੂੰ ਘਰ ਦੇ ਕਹਿਣ ਵੀ ਤੂੰ ਚਲਾ, ਨਾ ਸਾਨੂੰ ਲੋੜ ਪਵੇ ਅਸੀਂ ਘਰਾਂ ਵੀ ਜਾ ਕੇ ਕਹਿ ਦਈਏ ਵੀ ਬਾਈ ਪੁਲਿਸ ਵਾਲੇ ਨੇ ਰੱਖ ਲਈ ਗੱਡੀ। ਇਹੋ ਜਿਹੇ ਹਾਲਾਤ ਹੋਏ ਪਏ ਆ ਵੀ ਅਸੀਂ ਤਾਂ ਚਾਹੁੰਦੇ ਆ ਵੀ ਕੋਈ ਸਾਡੀ ਗੱਡੀ ਦੀ ਚਾਬੀ ਲੈ ਲਵੇ ਯਾਰ, ਅਸੀਂ ਛੁੱਟ ਜਾਈਏ ਇਸ ਖੜੇ ਤੇ।
ਆਹ ਜਿਹੜਾ ਹੁਣ ਤੁਸੀਂ 25 ਰੁਪਏ ਰੇਟ ਰੱਖਣ ਦੀ ਮੰਗ ਕੀਤੀ ਹੈ, ਪਹਿਲੀ ਵਾਰ ਦਿੱਤੀ ਹੈ, ਪਹਿਲਾਂ ਵੀ ਚਿੱਠੀਆਂ ਦੇ ਚੁੱਕੇ ਹੋ?
ਸਰ ਜੀ, 2017-18 ਚ ਚਿੱਠੀ ਦਿੱਤੀ ਸੀਗੀ, ਵੀ ਸਾਨੂੰ ਮਿਨੀਮਮ 0 ਤੋਂ 5 ਕਿਲੋਮੀਟਰ ਦਾ 100 ਰੁਪਈਆ ਤੇ ਨੈਕਸਟ ਕਿਲੋਮੀਟਰ 20 ਰੁਪਏ ਹੋਣਾ ਚਾਹੀਦਾ।
ਇਹ ਗੱਲ ਕੀਤੀ 2017 ਦੀ।
2017 ਦੀ।
ਹਾਂ।
17 ਦੇ ਬਾਅਦ ਫਿਰ 18 19 ਚ ਫਿਰ ਸਟ੍ਰਾਈਕ ਹੋਈ ਸੀਗੀ ਐਸੇ ਪੈਸੇ ਐਸੇ ਮੰਗ ਨੂੰ ਲੈ ਕੇ।
ਹਾਂ। ਹਾਂ।
ਲੇਕਿਨ ਉਹ ਕਹੇ ਉਹਨਾਂ ਨੇ ਪਾਲਿਸੀ ਦੇ ਵਿੱਚ 24 ਤੋਂ ਮੈਕਸਿਮਮ ਰੇਟ ਹੈ ਜਿਹੜਾ ਐਗਰੀਕਲਚਰ ਪਾਲਿਸੀ ਦੇ ਵਿੱਚ, ਉਹ 34 ਕਰਤਿਆ ਸਰਕਾਰ ਨੇ। ਜਾਣੀ ਕਿ ਜਿਹੜੀ ਸੈਂਟਰ ਸਰਕਾਰ ਹੈ, ਉਹ ਆਪਣੀ ਐਗਰੀਕਲਚਰ ਪਾਲਿਸੀ 'ਚ ਸਾਨੂੰ ਮੈਕਸਿਮਮ ਰੇਟ 34 ਰੁਪਏ ਦੇ ਰਹੀ ਹੈ।
34 ਰੁਪਏ ਤੱਕ। ਹੂੰ
ਸਰਕਾਰ ਸਾਨੂੰ ਸੋਚ ਰਹੀ ਹੈ ਵੀ ਇਹਨਾਂ ਦਾ 34 ਰੁਪਏ ਹਿਸਾਬ ਨਾਲ ਖਰਚਾ ਪਾਣੀ ਚੱਲ ਰਿਹਾ।
ਹੂੰ
ਸਰਕਾਰ ਨੇ ਠੀਕ ਹੈ, ਉਹਨਾਂ 34 ਰੁਪਏ ਮੈਕਸਿਮਮ ਤੈਅ ਕਰਤਿਆ, ਪਰ ਸਰਕਾਰ ਇਹ ਨਹੀਂ ਦੇਖ ਰਹੀ ਵੀ ਮਿਨੀਮਮ ਕਿਹਨੇ ਤੈਅ ਕਰਨਾ ਹੁਣ।
ਹੂੰ ਘੱਟ ਤੋਂ ਘੱਟ।
ਹਾਂ, ਕਿਸਾਨ ਹੁਣ MSP ਪਰ ਲੜਦੇ ਨਾ, ਮਿਨੀਮਮ ਸਪੋਰਟ ਪ੍ਰਾਈਸ ਮੇਰੇ ਹਿਸਾਬ ਨਾਲ ਘੱਟ ਤੇ ਘੱਟ ਬਾਈ ਇਸ ਸਮੇਂ ਤਾਂ 25 ਰੁਪਏ ਤੈਅ ਕਰਨਾ ਬਹੁਤ ਜ਼ਰੂਰੀ ਹੈ ਸਰਕਾਰ ਵਾਸਤੇ, ਘੱਟ ਤੋਂ ਘੱਟ, ਜੇ ਸਰਵਾਈਵ ਕਰਾਉਣਾ ਹੈ।
ਹਾਂ, ਕਿੰਨਾ ਹੋਣਾ ਚਾਹੀਦਾ ਘੱਟੋ ਘੱਟ ਤੁਹਾਡੇ ਹਿਸਾਬ ਨਾਲ?
ਕਿਉਂਕਿ ਇੱਕ ਵਾਰੀ ਜੇ ਹੁਣ ਮਿਨੀਮਮ 25 ਤੈਅ ਹੋਊਗਾ, ਅੱਗੇ ਪਤਾ ਨਹੀਂ ਕਦੋਂ ਰਿਵਾਈਵ ਹੋਊਗਾ, ਕਦੋਂ ਨਹੀਂ ਹੋਊਗਾ।
ਹਾਂ,
ਤੇਲ ਤਾਂ ਦੇਖੋ ਕਿੱਥੇ ਚਲੇਗਾ। ਤੁਸੀਂ ਇਹ ਦੇਖੋ ਵੀ 2.5 ਲੱਖ ਦੀ ਆਲਟੋ ਗੱਡੀ ਸੀ, 5.5 4 ਲੱਖ ਦੀ ਆਉਣ ਲੱਗ ਗਈ, ਦੁੱਗਣੇ ਹੋ ਗਈ, 9 ਲੱਖ ਦੀ ਗੱਡੀ ਹੋ ਗਈ ਔਰਾ।
ਦੁੱਗਣੇ ਦਾ। ਉਸ ਤੇ ਛੋਟੀ ਤਾਂ ਕੋਈ ਗੱਡੀ ਹੈ ਨਹੀਂ ਟੈਕਸੀ 'ਚ,
ਹਾਂ, ਉਸੇ ਗੱਡੀ ਛੋਟੀ ਹੈ ਨਹੀਂ ਟੈਕਸੀ 'ਚ। ਹੁਣ ਇਹ ਗੱਡੀਆਂ ਕਰੂੰਗੀਆਂ ਕਿਆ ਫਿਰ? 9 ਲੱਖ ਰੁਪਏ ਦੀ ਗੱਡੀ ਪਾ ਕੇ 60 ਰੁਪਏ ਦੀ ਰਾਈਡ ਕਿਸ ਤਰ੍ਹਾਂ ਚੱਕੂਗਾ ਬੰਦਾ?
ਨਾਲੇ ਕਰਜ਼ਾ ਸਿਰ ਤੇ ਲੈਦਾ, ਕਰਜ਼ੇ ਨਾਲ ਹੀ ਚੱਕੂਗਾ,
ਹਾਂ, 9 ਮੈਂ 18,000 ਦੀ ਕਿਸ਼ਤ ਨਹੀਂ ਉਤਰਨੀ, 60 60 ਰੁਪਏ ਚੱਕ ਕੇ ਕਿਸ ਤਰ੍ਹਾਂ ਕਰੂੰਗਾ ਪੂਰੇ?
ਚਾਹੇ ਚਾਹੇ 24 ਘੰਟੇ ਚਲਾਈ ਜਾ।
ਸੋਚਣ ਵਾਲੀ ਗੱਲ ਹੈ। ਹਾਂ, ਚਾਹੇ 24 ਘੰਟੇ ਚਲਾਈ ਜਾ। ਹੁਣ ਇਹ ਤੁਸੀਂ ਦੇਖੋ, ਮੈਂ ਚਲੋ ਦਿਨ ਰਾਤ ਵੀ ਚਲਾ ਲਈ ਡਰਾਈਵਰ ਰੱਖ ਕਾ ਤੁਸੀਂ।
24 ਘੰਟੇ ਚੱਲ ਨਹੀਂ ਸਕਦੀ। ਅਰੇ ਆਰਾਮ ਵੀ ਕਰਨਾ ਬੰਦੇ ਨੇ, ਘਰ ਵੀ ਜਾਣਾ, ਨਿਆਣੇ ਵੀ ਹੈ, ਸਭ ਕੁਝ ਹੈ।
ਹਾਂ ਬਾ, ਹੁਣ ਹਾਲਾਤ ਉਹੋ ਜਿਹੇ ਹੋਏ ਵਿਆਹ ਕਈ ਤਾਂ ਵਿਚਾਰੇ ਸੁੱਤੇ ਪਏ ਗੱਡੀ ਮਈ, ਜਿਹਦੀ ਹੁਣ 18,000 ਦਾ ਚਿੱਟਾ ਹਾਥੀ ਬੰਨ ਲਿਆ ਕਿਸ਼ਤ ਵਾਲਾ, ਉਹ ਕਿੱਥਾ ਜਾਣ? ਸੋਚਣ ਦੀ ਗੱਲ ਇਹ ਹੈ ਇਹਦਾ।
ਉਹ ਗੱਲ ਚੇਤੇ ਆ ਰਹੀ ਨੇ, ਮਰਦੀ ਨੇ ਅੱਕ ਚੱਬਿਆ ਹੈ।
ਦੇਖੋ, ਹਾਂ, ਮੇਰੇ ਹਿਸਾਬ ਨਾਲ ਜੇ ਸਰਕਾਰ ਨੇ ਇਹਦੇ 'ਚ ਕੋਈ ਬਹੁਤ ਜਲਦੀ ਐਕਸ਼ਨ ਨਾ ਲਿਆ ਤਾਂ ਹੌਲੀ ਹੌਲੀ ਬੈਂਕ ਸੈਕਟਰ ਵੀ ਡੁੱਬੂਗਾ ਤੇ ਆਟੋ ਸੈਕਟਰ ਵੀ ਨਾਲ ਨਾਲ ਹੀ ਡੁੱਬੂਗਾ। ਕਿਉਂ ਜਿਨ੍ਹਾਂ ਦੀਆਂ ਗੱਡੀਆਂ ਹੁਣ ਜੇ 5-6 ਹਜ਼ਾਰ ਗੱਡੀ ਚੱਕ ਹੋਊਗੀ ਹੁਣ ਨਵੀਂ, ਤਾਂ ਬੈਂਕ ਵੀ ਗਏ।
ਹੂੰ ਹੂੰ ਪੈਸਾ ਪੈਸਾ ਨਹੀਂ ਕਿੱਥੋਂ ਆਉਣਾ ਉਹਨਾਂ ਨੂੰ,
ਹਾਂ, ਡਰਾਈਵਰ ਪਾ ਦੇਣੇ ਨੂੰ ਕੁਛ ਹੈਗਾ ਹੀ ਨਹੀਂ ਇਸ ਟਾਈਮ, ਤਾਂ ਚੱਕ ਹੋਣੇ ਵਾਲਾ ਕੰਮ ਹੈ।
ਗੱਡੀਆਂ ਕਿੰਨੀਆਂ ਕੁ ਵੇਚ ਲੂੰਗੇ ਇਕੱਠੀਆਂ ਕਰਕੇ
ਹਾਂ, ਹੁਣ ਵਿਕ ਵੀ ਰਹੀਆਂ ਲਗਾਤਾਰ। ਤੁਸੀਂ ਸਾਡੇ ਨਾਲ ਸੰਪਰਕ ਕਰੋ ਯਾਰ, ਨਵੀਂ ਔਰਾ ਤੁਹਾਨੂੰ ਐ ਨਿਕਲੀ ਵੀ, ਹਾਲੇ ਨੰਬਰ ਵੀ ਨਹੀਂ ਲੱਗਿਆ ਵਾ, ਉਹ ਵੀ ਵਿਕ ਰਹੀਆਂ।
ਨਵੀਆਂ।
ਅਗਲਾ ਕਹਿੰਦਾ ਯਾਰ ਜਿਹੜਾ ਮੈਂ 2 ਲੱਖ ਦੇ ਤੇ ਡਾਊਨ ਪੇਮੈਂਟ, ਬਾਈ ਮੇਰੀ ਕਿਸ਼ਤ ਤਾਰ ਦੋ, ਗੱਡੀ ਲੈ ਜਾਓ। ਆਹ ਹਾਲਾਤ ਤਾਂ ਹੋਏ ਵੇ ਮਾਰਕੀਟ 'ਚ।
ਕੀ ਸਵਾਰੀ ਨਹੀਂ ਹੈਗੀ?
ਸਵਾਰੀ ਹੈ ਹੀ ਨਹੀਂ, ਸਵਾਰੀ ਨਹੀਂ ਹੈਗੀ, ਰੇਟ ਨਹੀਂ ਹੈਗਾ। ਅਸੀਂ ਕਹਿ ਰਹੇ ਆ ਵੀ ਜੇ ਗੱਡੀ ਤੁਸੀਂ ਇੱਕ ਚੀਜ਼ ਦੇਖੋ ਜੀ, ਮੈਂ 2000 ਦਾ ਕੰਮ ਕਰਿਆ, 96 ਰੁਪਏ ਨੂੰ CNG ਹੈ, 1000 ਰੁਪਏ ਦੀ CNG ਪਵਾ ਲਈ, 300 ਰੁਪਈਆ ਮੈਂ ਦਿੱਤਿਆ ਐਪ ਨੂੰ ਕਮਿਸ਼ਨ।
ਹਾਂ ਹਾਂ,
2000 ਦੇ ਕੰਮ ਸੋਚੋ 400 ਰੁਪਈਆ ਕਮਿਸ਼ਨ 20% ਦੇ ਹਿਸਾਬ ਨਾਲ, 1400 ਰੁਪਈਆ ਚਲੇ ਗਿਆ।
ਠੀਕ ਹੈ। ਹੂੰ
1400 'ਚ ਕਿੰਨਾ ਬਚਿਆ? 600।
ਹੂੰ
ਕਿਸ਼ਤ ਮੇਰੀ ਹੈਗੀ 1800, 600 ਰੁਪਈਆ ਦੇ ਦੀ ਕਿਸ਼ਤ। ਹੁਣ ਦੱਸ ਮੈਂ ਚਾਹ ਪੀਣੀ, ਰੋਟੀ ਖਾਣੀ, ਹੋਰ ਜਿਹੜੇ ਖਰਚੇ ਉਹ ਕਿੱਥੋਂ ਕਰਨੇ?
ਟੋਲ ਟੋਲ ਟੋਲ,
ਕੱਲ੍ਹ ਨੂੰ ਗੱਡੀ ਦੀ ਇੰਸ਼ੋਰੈਂਸ, ਉਹਦੇ ਜੋਗੇ ਮੇਰੇ ਕੋਲ ਪੈਸੇ ਨਹੀਂ ਹੋ ਰਹੇ।
ਕੋਈ ਪੈਂਚਰ ਹੋ ਗਿਆ, ਭੰਨ ਤੋੜ
ਹਾਂ, ਕੁਛ ਵੀ ਕਾਸ, ਮੈਂ ਤਾਂ ਇਹੀ ਚੀਜ਼ ਕਹਿ ਰਿਹਾ, ਬਾਕੀ ਚੀਜ਼ ਜੋਗੇ ਪੈਸੇ ਰਹੇ ਨਹੀਂ।
ਨਹੀਂ। ਫਰਜ਼ ਕਰੋ 2000 ਦਾ ਕੰਮ ਬਚਿਆ ਤੇ ਕੀ ਬਚਣਾ ਤੁਹਾਨੂੰ ਫਿਰ? 100 200 ਰੁਪਏ।
ਜ਼ੀਰੋ ਹੈ, ਜ਼ੀਰੋ, ਬਸ 100-200 ਰੁਪਈਆ ਬਚਦਾ ਉਹਦੇ ਮੱਤੇ। ਤੁਹਾਡੇ ਸਾਹਮਣੇ ਹਿਸਾਬ ਕਰਤਿਆ ਵੀ 1000 ਰੁਪਏ ਦੀ CNG ਲੱਗਣੀ ਹੈ, 2000 ਦਾ ਕੰਮ ਤਾਂ ਹੋਣਾ ਜੇ ਗੱਡੀ 22-2300 ਕਿਲੋਮੀਟਰ ਚੱਲੂਗੀ।
ਦੋ ਟੈਂਕੀਆਂ ਲੱਗ ਗਈਆਂ।
ਅੱਧਾ ਤਾਂ CNG ਚ ਹੀ ਚਲਾ ਗਿਆ।
12, 11, 1200 ਦੀ CNG ਪੱਕੀ ਡਨ ਲੱਗ ਗਈ। ਬਾਕੀ ਤੁਸੀਂ ਕੰਪਨੀ ਲੈ ਲਿਆ ਆਪਣਾ 400 ਰੁਪਈਆ, 1600 ਰੁਪਈਆ, 400, ਬਚੇ ਕੁਛ ਨਹੀਂ ਰਿਹਾ, ਜ਼ੀਰੋ ਹੈ ਇਸ ਟਾਈਮ। ਸਮਝ ਲਓ 1000 ਰੁਪਏ ਦੇ ਕੰਮ ਕਰਨੇ ਵਾਲਾ ਤਾਂ ਜਮੀ ਜ਼ੀਰੋ ਹੈ।
ਤੇ ਫਿਰ ਛੱਡ ਨਹੀਂ ਸਕਦੇ ਕੰਮ, ਕੀ ਕਰੋਗੇ?
ਹੁਣ ਅਸੀਂ ਹੋਰ ਕੰਮ ਦੱਸੋ ਕਿੱਥੇ ਕਰੀਏ?
ਅੱਧੀ ਜ਼ਿੰਦਗੀ ਲੰਘ ਗਈ ਹੈ।
ਹਾਂ, ਜਿਹੜੀ ਹੁਣ ਰੇਹੜੀਆਂ ਲਾਉਣ ਲੱਗ ਗਏ, ਫੜੀਆਂ, ਜੇ ਉੱਧਰ ਨੂੰ ਮੂੰਹ ਕਰਦੇ ਤਾਂ ਉੱਧਰ ਨੂੰ ਵੀ ਬਹੁਤ ਬੰਦੇ ਖੜੇ ਆ। ਕੜੀ ਚੌਲ, ਬਹੁਤ ਡਰਾਈਵਰਾਂ ਨੇ ਕੰਮ ਬਦਲ ਕੇ ਦੇਖੇ। ਕੜੀ ਚੌਲ, ਰਾਜਮਾ ਚੌਲ, ਜਿਹੜੇ ਮੇਰੇ ਬੈਚ ਦੇ ਡਰਾਈਵਰ ਤੇ ਜਿਨ੍ਹਾਂ ਨੇ 17 18 'ਚ ਸਟ੍ਰਾਈਕ ਕਰੀ ਤੀ, ਉਹ ਤਾਂ ਸਾਰੇ ਹੀ ਵਿਚਾਰੇ ਕੋਈ ਕੜੀ ਚੌਲ 'ਚ, ਕੋਈ ਰਾਜਮਾ ਚੌਲ, ਕੋਈ ਦੁਕਾਨ ਪਰ, ਕੋਈ ਕੀਤੀ, ਕੋਈ Tailor ਦਾ ਕੰਮ ਕਰਨ ਲੱਗ ਗਿਆ, ਸਾਰੇ ਛੱਡ ਗਏ।
ਛੋਲੇ ਚਾਵਲ ਹੈ,
ਅਸੀਂ 15 ਕੁ ਮੁੰਡੇ ਰਹਿ ਗਏ ਬਸ ਪੁਰਾਣੇ। ਕਿਆ ਕਰੀਏ ਕਮ ਸੇ ਕਮ 2-3 ਹਜ਼ਾਰ ਬੰਦਾ ਛੱਡ ਗਿਆ ਕੋਵਿਡ ਦੇ ਪਹਿਲਾਂ ਵਾਲਾ, ਸਾਰਾ ਸਾਫ਼ ਹੀ ਹੋ ਗਿਆ।
ਕਿੰਨੇ ਕੁ ਹੁੰਦੇ ਤੇ? 15-20 ਸਾਲਾਂ 'ਚ।
ਹਾਂ, ਜਿਹੜੇ ola ਲੀ ਚਲਾਉਣ ਤੇ ਸਾਰੇ ਹੀ ਸਾਫ਼ ਹੋ ਗਏ।
ਕਿਆ ਕਹੀਏ ਵੀ ਇਹ ola uber ਨੇ ਮਾਰ ਕੇ ਰੱਖਤੇ ਆ?
ਹਾਂ, ਕੰਪਨੀ ਨੇ ਮਾਰਿਆ ਵਾ ਦਰਅਸਲ।
ਇਹ ਅਫਸਰ
ਪਹਿਲੀ ਮਾਰ ਸਾਡੀ ਸਰਕਾਰ ਦੀ ਗਲਤੀ ਹੈ। ਇਹ ਕੰਪਨੀਆਂ ਪੂਰੀ ਦੁਨੀਆ 'ਚ ਚੱਲ ਰਹੀਆਂ, ਦੁਬਈ 'ਚ ਨਹੀਂ ਇਹ ਕਿਸੇ ਨੂੰ ਮਾਰ ਰਹੀਆਂ, ਉੱਥੇ ਵੀ ਰੂਲ ਐਂਡ ਰੈਗੂਲੇਸ਼ਨ ਨਾਲ ਚੱਲ ਰਹੀਆਂ ਨਾ, ਯੂਰਪ 'ਚ ਵੀ ਚੱਲ ਰਹੀਆਂ ਰੂਲ ਐਂਡ ਰੈਗੂਲੇਸ਼ਨ ਨਾਲ। ਕਿਆ ਗੱਲ, ਸਾਡੀਆਂ ਸਰਕਾਰਾਂ ਕੋਲ ਕੋਈ ਰੂਲ ਐਂਡ ਰੈਗੂਲੇਸ਼ਨ ਬਣਾਉਣ ਦਾ ਸਿਸਟਮ ਹੀ ਨਹੀਂ।
ਕਰਨਾਟਕ, ਇੰਡੀਆ, ਕਰਨਾਟਕ।
ਹਾਂ, ਕਰਨਾਟਕਾ ਮਾ ਚੱਲ ਰਹੀ ਹੈ। ਕਰਨਾਟਕਾ ਗੌਰਮੈਂਟ ਨੇ ਹੁਣ ਪਾਲਿਸੀ ਤੈਅ ਕਰੀ ਇਹਨਾਂ ਦੀ ਵੀ ਆਹ ਰੇਟ ਹੋਊਗਾ, ਵੀ ਫਿਕਸ ਕਰਤਾ ਸਾਰਾ ਸਿਸਟਮ, ਉੱਥੇ ਚੱਲ ਰਹੀ ਹੈ।
ਉੱਥੇ ਕਿੰਨਾ ਚੱਲਦਾ ਪਿਆ?
ਉੱਥੇ ਬਿਲਕੁਲ ਸਰਕਾਰ ਨੇ ਰੇਟ ਫਿਕਸ ਕਰਤੇ ਜੀ।
ਕਿੰਨਾ ਹੁਣ?
ਹੁਣ 20 ਤੋਂ 25 ਰੁਪਏ ਦੇ ਵਿੱਚ ਉਹਨਾਂ ਨੇ ਰੇਟ ਫਿਕਸ ਕਰਤਾ ਵਾ ਵੀ ਇਹ ਤੋਂ ਘੱਟ ਨਹੀਂ, ਥੱਲੇ ਨਹੀਂ ਜਾਊਗਾ।
ਉਹ ਠੀਕ ਹੈ, ਉਹ ਠੀਕ ਹੈ ਡਰਾਈਵਰ ਲਈ ਠੀਕ ਹੈ।
ਹਾਂ, ਉਹਨਾਂ ਲਈ ਤਾਂ ਠੀਕ ਹੈ, ਬਹੁਤ ਵਧੀਆ। ਤੁਸੀਂ ਇਹ ਦੇਖੋ ਯਾਰ, ਅਸੀਂ ਕਹਿੰਦੇ ਗੱਡੀ ਯੂਜ਼ ਨਾ ਹੋਵੇ, ਮੈਂ ਕਹਿੰਦਾ ਵੀ ਮੇਰੀ ਗੱਡੀ ਨੂੰ ਸਵਾਰੀਆਂ ਦੋ ਆਵੇ, ਪਰ ਮੈਨੂੰ ਰੇਟ ਤਾਂ ਮਿਲੇ ਨਾ। ਮੈਂ 10 ਸਵਾਰੀਆਂ ਲਾ ਕੇ ਕਿਆ ਕਰਨੀਆਂ? 11 9 9 ਰੁਪਏ ਮੇਰੀ ਗੱਡੀ ਪੈ ਰਹੀ, 11 ਨੂੰ ਮੈਂ ਚਲਾ ਰਿਹਾ, ਮੇਰਾ ਜ਼ੀਰੋ ਹੈ।
ਥੋੜਾ ਕਰੋ, ਵਧੀਆ ਕਰ ਲੋ।
ਘਰਾਂ ਕਿਆ ਕਰਨਾ ਜਾ ਕੇ ਫਿਰ? ਪੈਸਾ ਕੁਝ ਵੀ ਨਹੀਂ ਹੈਗਾ ਘਰਾਂ ਲੈ ਜਾਣੇ ਨੂੰ।
ਕਹਾਵਤ ਕਹਿੰਦੇ ਨੰਗਾ ਨਹਾਏਗਾ ਕੀ ਨਿਚੋੜੇਗਾ ਕੀ, ਉਹ ਕੰਮ ਹੋ ਗਿਆ।
ਹਾਂ, ਉਹ ਹਾਲਾਤ ਹੋ ਗਏ ਹੋਏ ਆ ਇਸ ਟਾਈਮ। ਬਹੁਤ ਬੁਰੇ ਹਾਲਾਤਾਂ 'ਚ ਨੂੰ ਡਰਾਈਵਰ ਸਰਵਾਈਵ ਕਰ ਰਿਹਾ ਹੈ।
ਮਿਲੇ ਹੋ ਕਦੀ Punjab ਦੇ ਟਰਾਂਸਪੋਰਟ ਮੰਤਰੀ ਨੂੰ, ਦੱਸਿਆ ਆਪਣਾ ਦੁੱਖੜਾ?
ਹਾਂ, ਲਾਲਜੀਤ ਸਿੰਘ ਭੁੱਲਰ ਨੂੰ ਮਿਲੇ ਸੀਗੇ, ਪਰ ਹੁਣ ਦੁੱਖੜਾ ਸੁਣਦਾ ਹੀ ਨਹੀਂ ਕੋਈ ਵੀ, ਬਸ ਲੈਟਰ ਲੈ ਕੇ ਰੱਖ ਲੈਂਦੇ ਆ।
ਕਰਦੇ ਆ, ਕਰਦੇ ਆ।
ਕਰਦੇ ਆ, ਕਰਦੇ ਆ ਜੀ, ਹੋ ਜਾਊਗਾ ਜੀ। ਬਹੁਤ ਨੂੰ ਮਿਲੇ ਸਰ ਜੀ, ਕੋਈ ਸੁਣਵਾਈ ਨਹੀਂ ਹੈਗੀ ਹਿੰਦੁਸਤਾਨ ਦੇ ਅੰਦਰ। ਅਸੀਂ 6 ਫੇਸ ਮਿਲੇ ਸੀਗੇ, ਲੈਟਰ ਦਿਆ, ਲੈਟਰ ਦੇ ਨੂੰ ਮੈਂ ਕਹਿੰਦਾ 2 ਸਾਲ, 1.5 2 ਸਾਲ ਹੋ ਗਏ। ਹਾਂ, 2.5 ਸਾਲ ਸਰਕਾਰ ਨੂੰ ਹੋ ਗਏ, ਕੰਮ ਕੋਈ ਨਹੀਂ ਹੋ ਰਿਹਾ ਜੀ, ਕਿਤੇ ਵੀ ਕੰਮ ਨਹੀਂ ਹੈਗਾ ਇਸ ਲਾਈਨ ਨੂੰ ਲੈ ਕੇ।
ਅੱਛਾ, 2.5 ਸਾਲ ਸਰਕਾਰ ਨੂੰ ਹੋ ਗਏ। ਸੋ ਜਿਵੇਂ ਦੱਸਿਆ ਹਰਵਿੰਦਰ ਉਹਨਾਂ ਨੇ ਵੀ 11 ਰੁਪਏ ਰੇਟ ਚੱਲ ਰਿਹਾ। ਸੋ ਨਵੀਂ ਮੰਗ ਕੀ ਕੀਤੀ ਹੈ ਇਹਨਾਂ ਨੇ ਵੀ 8 ਘੰਟੇ 80 ਕਿਲੋਮੀਟਰ 2500 ਰੁਪਈਆ ਹੋਵੇ 5 ਸੀਟਰ ਗੱਡੀ ਦਾ, ਤੇ ਜੇ ਐਕਸਟਰਾ ਔਰ ਐਕਸਟਰਾ ਟਾਈਮ ਲੱਗਦਾ 1 ਘੰਟਾ 10 ਕਿਲੋਮੀਟਰ 300 ਰੁਪਇਆ ਹੋ ਜੇ, ਤੇ 8 ਘੰਟੇ 80 ਕਿਲੋਮੀਟਰ 3500 ਰੁਪਇਆ ਹੋਵੇ 7 ਸੀਟਰ ਗੱਡੀ ਦਾ, ਤੇ ਉਹਦਾ ਐਕਸਟਰਾ ਟਾਈਮ ਆਪਣਾ 10 ਕਿਲੋਮੀਟਰ ਪਿੱਛੇ 400 ਰੁਪਈਆ ਹੋ ਜੇ, ਤੇ ਆਊਟ ਸਟੇਸ਼ਨ ਭਾਵ ਜਦੋਂ ਤੁਸੀਂ ਸ਼ਹਿਰ ਤੋਂ ਬਾਹਰ ਜਾਂਦੇ ਹੋ 200 ਕਿਲੋਮੀਟਰ ਤੱਕ 25 ਰੁਪਏ ਪਰ ਕਿਲੋਮੀਟਰ ਪਲੇਨ ਏਰੀਆ, 28 ਰੁਪਏ ਆਪਣਾ ਹਿੱਲ ਏਰੀਆ, ਇਹ ਹੈਗਾ 5 ਸੀਟਰ ਗੱਡੀਆਂ ਦਾ, ਤੇ 7 ਸੀਟਰ ਦਾ 28 ਰੁਪਏ ਹੋ ਗਿਆ ਜਿਹੜਾ ਆਪਣਾ, ਤੇ ਉਸ ਤੋਂ ਬਾਅਦ ਪਲੇਨ ਤੇ 30 ਰੁਪਏ ਹੋ ਗਿਆ ਪਹਾੜੀ ਇਲਾਕੇ ਦਾ। ਤੇ ਉਸ ਤੋਂ ਬਾਅਦ ਜਿਹੜੀ ਗੱਲ ਕੀਤੀ ਕਿ ਨਾਈਟ ਚਾਰਜਸ 11, ਰਾਤ ਦੇ 11 ਤੋਂ ਸਵੇਰ ਦੇ 5, 500 ਰੁਪਏ ਫਿਕਸ ਹੋਣਾ ਚਾਹੀਦਾ ਤੇ 10% ਇਹ ਹਰ ਸਾਲ ਵਧਣਾ ਵੀ ਚਾਹੀਦਾ। State tax, toll tax, parking charge extra ਇਹ ਸਾਰੇ ਸਵਾਰੀਆਂ ਦਊਗੀ। ਅੱਛਾ, ਸਵਾਰੀਆਂ ਕਦੀ ਮੰਨ ਜਾਂਦੀਆਂ ਅਸੀਂ ਦੇ ਦਾਂਗੇ, ਕਦੀ ਨਹੀਂ ਮੰਨਦੀਆਂ?
ਨਹੀਂ, ਸਵਾਰੀਆਂ ਜਿਹੜੀਆਂ ਜੀ ਸਟੇਟ ਟੈਕਸ, ਸਰਵ ਟੈਕਸ ਤਾਂ ਸਵਾਰੀਆਂ ਬਹੁਤ ਦਿੰਦੀਆਂ ਵੀ ਹੈ, ਪਰ ਕਈ ਵਾਰੀ ਨਹੀਂ ਵੀ ਦਿੰਦੀਆਂ ਕੋਈ ਸਵਾਰੀ। ਜਦ ਨਹੀਂ ਦਿੰਦੀਆਂ ਫਿਰ ਡਰਾਈਵਰ ਦਾ ਨੁਕਸਾਨ ਹੁੰਦਾ ਬਹੁਤ ਜ਼ਿਆਦਾ। ਸਮਝ ਲਓ ਵੀ ਹੁਣ ਅਸਾਂ ਪੰਚਕੂਲਿਓ ਜਾਣਾ ਉਰੇ ਤੇ ਸਵਾਰੀ, ਇੱਥੇ ਦਿੱਕਤ ਇਹ ਆ ਬਹੁਤ ਬੜੀ ਹੈ, ਇਹ Punjab ਦਾ ਏਰੀਆ ਤਾਂ ਇਕੱਲਾ ਹੈ ਨਹੀਂ, ਇਹ ਸੈਂਟਰਲਾਈਜ਼ ਹੋ ਗਿਆ Chandigarh, ਨਾਲ ਆਦੀ ਪੰਚਕੂਲਾ ਹੋ ਗਿਆ, ਨਾਲ ਆਦੀ Punjab ਹੋ ਗਿਆ, ਅੱਛਾ ਹਾਂ, ਇੱਧਰ ਹਿਮਾਚਲ ਹੋ ਗਿਆ।
ਬਿਲਕੁਲ ਠੀਕ ਹੈ। ਇੱਧਰੋਂ ਹਿਮਾਚਲ ਵੀ ਲਾ ਲਓ।
ਇਹਨਾਂ ਮਾ ਕਿਤੇ ਵੀ ਗੱਡੀ ਨੇ ਸਮਝ ਲਓ ਵੀ 12 ਕਿਲੋਮੀਟਰ ਮਾ ਗੱਡੀ ਚੱਲਦੀ ਹੈ, ਜੇ 13ਵਾਂ ਕਿਲੋਮੀਟਰ ਪਾਰ ਕਰਦੀ Chandigarh ਦਾ, ਹਾਂ ਹਾਂ, ਚਾਹੇ ਕਿੱਧਰ ਨੂੰ ਵੀ ਪਾਰ ਕਰੂੰਗੀ, ਉਧਰ 120 ਰੁਪਏ ਪਰ ਡੇ ਟੈਕਸ ਹੈ, ਇੱਧਰ 220 ਰੁਪਏ Punjab ਦਾ ਪਰ ਡੇ ਟੈਕਸ ਹੈ, ਉਧਰ ਬੱਦੀ ਦਾ 220 ਰੁਪਏ ਪਰ ਡੇ ਟੈਕਸ ਹੈ।
ਚਾਹੇ ਇੱਧਰ ਬੱਦੀ ਤੱਕ ਚੱਲ ਜਾਓ, ਚਾਹੇ ਪੰਚਕੂਲੇ ਚੱਲ ਜਾਓ,
ਇਹ ਪਾਲਿਸੀਆਂ ਸਰਕਾਰ ਦੀਆਂ।
ਅੱਛਾ, ਤੁਸੀਂ ਇੱਕ ਜਿਹੜੀ ਇਹ ਮੰਗ ਕਰਤੀ ਵੀ 10% ਹਰ ਸਾਲ ਵਧਾ ਦਿਓ, ਇਹ ਬਹੁਤ ਜ਼ਿਆਦਾ ਨਹੀਂ ਗੱਲ ਕਰਤੀ ਤੁਸੀਂ?
ਦੇਖੋ, 10% ਦੀ ਅਸੀਂ ਮੰਗ ਇਸ ਕਰਕੇ ਰੱਖੀ ਹੈ ਵੀ ਅਗਰ ਤੇਲ, ਫਿਊਲ ਜਾਂ ਬਾਕੀ ਚੀਜ਼ਾਂ ਦੇ ਪ੍ਰਾਈਸ ਵੱਧਦੇ ਆ ਹਰੇਕ ਸਾਲ, ਤਾਂ ਫਿਰ ਸਾਡਾ 10% ਵਧਣਾ ਚਾਹੀਦਾ ਹਰ ਸਾਲ। ਜੇ ਬਾਕੀ, ਹਾਂ, ਜੇ ਉਹ ਵਧਣੇ ਹੀ ਵਧਣੇ ਆ।
ਉਹ ਤਾਂ ਵਧਣੇ ਹੀ ਵਧਣੇ ਆ। ਹੂੰ
ਹੁਣ ਤੁਸੀਂ ਇਹ ਦੇਖ ਲਓ ਵੀ 45 ਰੁਪਏ CNG ਤੀ, ਮੈਂ ਤੁਹਾਨੂੰ ਦੱਸਦਾ ਵੀ 2018 ਦੀ ਸਟ੍ਰਾਈਕ ਤੋਂ ਪਹਿਲਾਂ 45 ਰੁਪਏ CNG ਤੀ ਤੇ 15 ਤੇ 16 ਰੁਪਏ ਰੇਟ ਤਾ
ਹੂੰ ਹੂੰ ਟੈਕਸੀਆਂ ਦਾ।
ਹਾਂ ਟੈਕਸੀਆਂ ਦਾ। ਉਸ ਟਾਈਮ 3000 3500 ਰੁਪਏ ਦਾ ਕੰਮ ਹੁੰਦਾ ਤਾ, ਪੈਸੇ ਬਚਦੇ ਤੇ ਡਰਾਈਵਰ ਨੂੰ।
ਹਾਂ ਹਾਂ, ਦੋ ਪੈਸੇ ਬਚਦੇ ਸੀ।
ਹਾਂ, ਉਹ ਕੋਵਿਡ ਦੇ ਪੀਰੀਅਡ ਤੋਂ ਬਾਅਦ CNG 94 ਤੋਂ 98 ਰੁਪਏ ਹੈ ਤੇ ਰੇਟ 12 ਰੁਪਏ ਹੈ। ਤੁਸੀਂ ਇਹ ਦੇਖੋ ਵੀ ਰੇਟ ਘਟਾ ਤਿਆ, ਗੈਸ ਵੱਧ ਗਈ ਵੀ ਹੈ।
ਅੱਛਾ, ਇਹ ਰੇਟ ਪਿੱਛੇ ਨੂੰ ਕਿਵੇਂ ਆ ਗਏ?
ਇਹ ਪਤਾ ਨਹੀਂ ਹੁਣ ਕਿਸ ਤਰ੍ਹਾਂ ਪਿੱਛੇ ਨੂੰ ਆ ਰਹੇ, ਕਿਹੜੀਆਂ ਕਿੱਥੇ ਗੌਰ ਨਹੀਂ ਫਰਮਾ ਰਹੀਆਂ ਸਰਕਾਰਾਂ ਕੰਪਨੀਆਂ ਦੀ।
ਮਨਮਰਜ਼ੀ ਦੇ ਰੇਟ ਤੋਰੀ ਜਾ ਰਹੀ ਹੈ।
ਯਾਰ ਇੰਨੀ ਬੜੀ ਮਨਮਰਜ਼ੀ ਯਾਰ, Chandigarh 'ਚ ਯਾਰ 4 ਕਰੋੜ ਰੁਪਏ ਦਾ ਕੰਪਨੀ ਨੇ ਪ੍ਰਸ਼ਾਸਨ ਦਾ ਨਹੀਂ ਦਿੱਤਿਆ।
ਇਹ ਤਾਂ ਫਿਰ ਪੂਰੇ ਇੰਡੀਆ 'ਚ ਹੀ ਹੋਊਗੀ, ਹਰ ਥਾਂ ਹੀ ਬੈਠੀਆਂ ਕੰਪਨੀਆਂ ਇਹ।
ਹਾਂ, ਪੂਰੇ ਇੰਡੀਆ 'ਚ ਮੋਨੋਪੋਲੀ, ਹਾਂ, ਇਹਨਾਂ ਦੀ ਬਹੁਤ ਜ਼ਿਆਦਾ ਮੋਨੋਪੋਲੀ ਹੈ ਇਸ ਟਾਈਮ। ਮੈਨੂੰ ਇਹ ਨਹੀਂ ਸਮਝ ਆ ਰਹੀ ਵੀ ਸਰਕਾਰਾਂ ਕਿੱਥੇ ਐ, ਅਫਸਰ ਕਿੱਥੇ ਨੇ, ਸਰਕਾਰਾਂ ਕਿਹੜੀ ਕਿਹਨੂੰ ਚਲਾ ਰਹੀਆਂ, ਕਿਆ ਸਿਸਟਮ ਤੈਅ ਕਰ ਰਹੀਆਂ, ਜਾਂ ਇਹਨਾਂ ਦਾ ਦਬਾਅ ਚੱਲਦੀਆਂ ਏ।
ਅਫਸਰ ਕਿੱਥੇ ਨੇ? ਜਾਂ ਇਹਨਾਂ ਦੇ ਦਬਾਅ ਚੱਲਦੀ ਇਹਨਾਂ ਦਾ?
ਹੁਣ ਕੋਰਟ 'ਚ ਵੀ ਚਲੇ ਗਈਆਂ ola uber ਵਰਗੀਆਂ ਕੰਪਨੀਆਂ, ਕਿਉਂ ਨਹੀਂ ਲਾਇਸੈਂਸ ਰੱਦ ਕਰਦੀ ਬਾਈ ਸਰਕਾਰ? ਲਾਇਸੈਂਸ ਰੱਦ ਕਰੇ, ਦੇਸ਼ ਤੋਂ ਬਾਹਰ ਕੱਢੇ, ਬਥੇਰੀਆਂ ਕੰਪਨੀਆਂ ਹੈਗੀਆਂ, ਕਿਆ ਮਜਬੂਰੀ ਹੈ, ਮਜਬੂਰੀ ਸਾਹਮਣੇ ਕਰੇ ਜਾਂ ਫਿਰ।
ਕਿਆ ਮਜਬੂਰੀ ਹੈ ਕਿਆ? ਅੱਛਾ, ਹੁਣ ਤੁਸੀਂ Chandigarh ਗਏ ਸੀ, ਇਹਨਾਂ ਨੇ ਅੱਗੇ ਕਿੰਨੀ ਕਾਰਵਾਈ ਚਲਾਈ, ਕਿੰਨੀ ਕੁ ਮੰਨੀ ਹੈ ਤੁਹਾਡੀ ਹੁਣ?
ਦੇਖੋ ਜੀ, STA ਸਾਹਿਬ ਨੇ ਤਾਂ ਗੱਲ ਮੰਨ ਲਈ, ਉਹਨਾਂ ਨੂੰ ਸਮਝ ਲੱਗ ਗਈ ਵੀ ਬਾਈ ਇਹ ਸਰਵਾਈਵ ਕਰਨਾ ਮੁਸ਼ਕਲ ਹੈ, ਠੀਕ ਹੈ ਨਾ, ਕਿਉਂਕਿ Chandigarh ਨੰਬਰ ਗੱਡੀ ਨੂੰ ਇੱਕ ਹੋਰ ਬੜਾ ਲਫੜਾ ਹੈ GPS ਦਾ।
ਹੂੰ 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 ਅੱਛਾ, ਉਹ ਲਵਾਉਣਾ ਹੀ ਲਵਾਉਣਾ।
ਉਹ GPS, ਹਾਂ, ਉਹ GPS ਲਾ ਕੇ ਉਹਦੀ ਰਿਚਾਰਜਿੰਗ ਬਹੁਤ ਮਹਿੰਗੀ ਹੈ, 6000 ਰੁਪਏ ਦੀ ਹੈ ਸਾਲ ਦੀਆਂ 6000 ਰੁਪਏ, ਉਹ ਨਜਾਇਜ਼ ਖਰਚਾ ਛਿੜ ਗਿਆ।
ਕਿੰਨੇ ਦੀ? ਸਾਲ ਦੀ? ਤੇ ਲੱਗਦੀ ਕਿੰਨੇ ਨੂੰ ਹੈ?
ਲੱਗਦਾ 12,000 ਦਾ GPS ਹੈ ਉਹ।
ਅੱਛਾ, ਉਹ ਵੀ ਇੱਕਦਮ ਮੋਟਾ ਖਰਚਾ ਹੀ ਹੈ।
ਉਹ ਵੀ ਹਾਂ ਇੱਕਦਮ ਉਹਨਾਂ ਦੇ ਸਿਰ ਪਰ ਕਰਜ਼ਾ ਛਿੜ ਗਿਆ ਬਾਈ। ਉਹਨਾਂ ਨੂੰ ਅਸੀਂ ਸਾਰੇ ਖਰਚੇ ਸਮਝਾਏ ਤਾਂ STA ਸਾਹਿਬ ਨੂੰ ਸਮਝ ਆ ਗਈ ਵੀ ਬਾਈ ਸਰਵਾਈਵ ਕਰਨਾ ਮੁਸ਼ਕਲ ਹੈ, ਇਹਨਾਂ ਰੇਟਾਂ 'ਚ ਹੀ ਸਰਵਾਈਵ ਹੋ ਸਕਦਾ ਹੈ ਜੇ ਕੁਝ ਬਚਣਾ।
ਇਹ 12 ਤੋਂ 25 ਕਰਨਾ ਹੀ ਪਊਗਾ।
ਹਾਂ, 12 ਤੋਂ 25 ਕਰਨਾ ਹੀ ਪੈਣਾ ਇਹ। ਤੇ ਹੁਣ ਇਹ DC ਸਾਹਿਬ ਕੋਲ ਕੰਮ ਖੜਿਆ ਜਾ ਕੇ, ਡੀਸੀ ਕੋਲ, ਉਸ ਤੋਂ ਬਾਅਦ ਹੋਮ ਸੈਕਟਰੀ ਕੋਲ।
ਅੱਗੇ ਹੁਣ ਕਿੱਥੇ ਕੰਮ ਖੜਿਆ ਫਿਰ?
ਤੇ 9 ਤਰੀਕ ਨੂੰ ਅਸੀਂ ਬਾਈ 9 ਤਰੀਕ ਤੱਕ ਦਾ ਟਾਈਮ ਦਿੱਤਾ ਡੀਸੀ ਔਰ ਹੋਮ ਸੈਕਟਰੀ ਨੂੰ। 9 ਤਰੀਕ ਤੱਕ ਨਹੀਂ ਕਰਾਂਗੇ ਤਾਂ ਫਿਰ ਗਵਰਨਰ ਹਾਊਸ ਦਾ ਘਿਰਾਓ ਕਰਨਾ ਪੜੇਗਾ 9 ਤਰੀਕ ਨੂੰ।
ਧਾਰ ਲਿਆ ਹੁਣ ਡਰਾਈਵਰਾਂ ਨੇ?
ਹਾਂ, ਫਿਰ ਤਿਆਰੀ ਕਰੀ ਵੀ ਹੈ ਡਰਾਈਵਰਾਂ ਨੇ, ਕਰੋ ਅਰ ਮਰੋ ਦੀ ਲੜਾਈ ਆ ਹੁਣ ਤਾਂ।
ਇੱਧਰ ਖੂਹ ਉੱਧਰ ਖਾਈ ਹੈ।
ਹਾਂ, ਉਹ ਗੱਡੀ ਊਂ ਵੀ ਚੱਲ ਨਹੀਂ ਰਹੀ, ਫਿਰ ਖੜਾ ਕੇ ਵੀ ਕੀ ਕਰਨੀ, ਉੱਥੇ ਹੀ ਖੜਾ ਦੋ ਪੱਕੀ। ਉਹ ਜਿਹਦਾ ਵਾ ਹੁਣ ਮੈਂ ਉਹੀ ਸੋਚ ਰਿਹਾ ਵੀ ਜੀ ਪਾਕਿਸਤਾਨ ਨਹੀਂ।
ਨਹੀਂ ਤੇ ਘਰ ਦੇ ਖਰਚੇ ਤਾਂ ਜ਼ਰੂਰੀ ਹੈ, ਹੁਣ ਪੀਪੀ ਚ ਆਟਾ ਚਾਹੀਦਾ ਹੈ, ਡੱਬੇ 'ਚ ਦਾਲ ਵੀ ਚਾਹੀਦੀ ਹੈ।
ਹੁਣ ਡੱਬੇ 'ਚ ਦਾਲ ਪਹਿਲੇ ਹੀ ਨਹੀਂ ਹੈਗੀ, ਹੁਣ ਪੀਪੀ 'ਚ ਦਾਲ ਪਾਉਣੇ ਵਾਲੀ ਦੇਖੋ ਤੁਸੀਂ ਇੱਕ ਚੀਜ਼ ਹੈ, ਮੇਰਾ ਬਿਜ਼ਨਸ ਹੈ ਸਮਝ ਲੈ, ਉਹ ਹੁਣ ਮੈਨ ਸੇ ਮੈਨਸ ਹੋ ਰਿਹਾ, ਰੋਜ਼ ਹੀ ਮੇਰੇ ਘਰਾਂ ਕਲੇਸ਼ ਹੋ ਰਿਹਾ ਉਹਦੇ ਕਾਰਨ। ਫਿਰ ਰੋਜ਼ ਵਾਲੇ ਕਲੇਸ਼ ਨਾਲੋਂ ਇੱਕ ਦਿਨ ਪੱਕਾ ਹੀ ਕਲੇਸ਼ ਕਰ ਲਈਏ ਨਾ, 10-15 ਦਿਨ ਇਹਨਾਂ ਦੇ ਜਾਮ ਕਰਕੇ ਦੇਖ ਲਈਏ, ਇਹਨਾਂ ਨੂੰ ਜਗਾ ਲਈਏ ਮਾੜਾ ਜਿਹਾ ਪ੍ਰਸ਼ਾਸਨ ਨੂੰ।
ਫਾਹਾ ਹੀ ਵੱਢੀ ਹੈ।
ਹਾਂ, ਇਹਨਾਂ ਦਾ ਜਗਾ ਕੇ ਦੇਖੀਏ ਵੀ ਭਾਈ ਜਾਗਦੇ ਆ, ਨਹੀਂ ਜਾਗਦੇ ਤਾਂ ਵੀ ਠੀਕ ਹੈ, ਜਾਗ ਜਾਂਦੇ ਤਾਂ ਵੀ ਠੀਕ ਹੈ।
ਬਿਲਕੁਲ ਠੀਕ ਹੈ। ਹਰਵਿੰਦਰ ਉਹਨਾਂ ਨੇ ਮੁਸ਼ਕਲਾਂ ਦੱਸੀਆਂ ਵੀ ਅੱਜ ਤੋਂ ਤੁਸੀਂ 25 ਜਾਂ 30 ਸਾਲ ਪਹਿਲਾਂ ਚੱਲ ਜਾਓ ਤਾਂ ਡਰਾਈਵਰ ਨੂੰ ਦੋ ਪੈਸੇ ਬਚਦੇ ਹੁੰਦੇ ਸੀਗੇ। ਆ ਪਿਛਲੇ 3 ਸਾਲਾਂ 'ਚ, 4 ਸਾਲਾਂ 'ਚ ਹੀ 45 ਰੁਪਏ ਵਾਲੀ ਗੈਸ 95 ਰੁਪਏ 96 ਰੁਪਏ ਨੂੰ ਹੋ ਗਈ ਹੈ। ਸੋ ਡਰਾਈਵਰ ਨੂੰ ਬਚਦਾ ਕੀ ਪਿਆ? ਸਰਕਾਰਾਂ ਦਾ ਕੰਮ ਹੁੰਦਾ ਰੋਜ਼ਗਾਰ ਦੇਣਾ, ਪਰ ਇਹ ਰੋਜ਼ਗਾਰ ਖੋਹਣ ਲੱਗੇ ਹੋਏ ਨੇ ਡਰਾਈਵਰਾਂ ਦਾ, ਸਿੱਧਾ ਢਿੱਡ ਤੇ ਲੱਤ ਮਾਰ ਰਹੇ ਨੇ। ਆਰ ਪਾਰ ਦੀ ਲੜਾਈ ਇਹਨਾਂ ਨੇ ਵੀ ਜਿਹੜਾ ਹੁਣ ਫੈਸਲਾ ਕਰ ਲਿਆ। ਕਿੰਨੀ ਕੁ ਛੇਤੀ Chandigarh ਦਾ ਪ੍ਰਸ਼ਾਸਨ ਹੈ ਜਿਹੜਾ ਇਹਨਾਂ ਦੀ ਬਾਂਹ ਫੜਦਾ ਨਹੀਂ ਫੜਦਾ, ਵਰਨਾ ਜਿਵੇਂ ਇਹਨੇ ਦੱਸਿਆ ਕਿ 2-3 ਹਜ਼ਾਰ, ਅੱਜ ਤੋਂ 25 ਸਾਲ ਪਹਿਲਾਂ ਜੇ 2000 ਡਰਾਈਵਰ ਹੁੰਦਾ ਸੀਗਾ ਤੇ ਉਹਦੇ 'ਚ ਕਿੰਨੇ ਜ਼ਿਆਦਾ ਜਿਹੜੇ ਨੇ ਛੱਡ ਚੁੱਕੇ ਨੇ, 15 ਜਾਂ 20 ਜਾਂ 50, ਮਤਲਬ ਬਹੁਤ ਜ਼ਿਆਦਾ ਗਿਣਤੀ ਛੱਡ ਗਏ ਨੇ। ਤੇ ਉਹ ਹੁਣ ਕੋਈ ਛੋਲੇ ਵੇਚ ਰਿਹਾ ਸੜਕ ਤੇ, ਕੋਈ ਚਾਹ ਦਾ ਕੰਮ ਕਰ ਰਿਹਾ, ਕੋਈ ਦਰਜੀ ਬਣ ਗਿਆ। ਸੋ ਧਿਆਨ ਦੇਣਾ ਚਾਹੀਦਾ ਸਰਕਾਰਾਂ ਨੂੰ ਕਿ ਡਰਾਈਵਰਾਂ ਦਾ ਇਹ ਮਸਲੇ ਦਾ ਹੱਲ ਕੀਤਾ ਜਾਵੇ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਵੇਖਦੇ ਰਹੋ scroll Punjab. ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।